ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਬਖਸ਼ੇ ਤਰੱਕੀ। ਹਮੇਸ਼ਾ ਆਪਣੇ ਆਪਣੇ ਘਰਾਂ ਦੇ ਵਿੱਚ ਖੁਸ਼ ਰਹੋ। ਤੁਹਾਡੀਆਂ ਜਨਾਨੀਆਂ ਤੁਹਾਨੂੰ ਨਾ ਤੰਗ ਕਰਦੀਆਂ ਹੋਵੇ, ਮੈਂ ਵੀ ਅਰਦਾਸ ਕਰਾਂ। ਇਹ ਸਾਜਰੀ ਸਾਜਰੀ ਬੈਠ ਗਈਆਂ ਮੇਰੇ ਸਾਹਮਣੇ ਆ ਕੇ। ਗਾਲੀ ਸਾਡੇ ਗੱਲ ਤਾਂ ਅੱਜ ਹਿਸਾਬ ਕਿਤਾਬ ਨਿਬੇੜ ਦੇ।
ਸਹੀ ਗੱਲ ਆ।
ਆ ਤਾਂ ਹੁਣ ਕੈਮਰੇ ਮੂਹਰੇ ਚੁੱਪ ਨਹੀਂ, ਪਟਰ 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 ਪਟਰ। ਰੋਟੀ ਮੈਨੂੰ ਖਾਣੀ ਦੁਰਬਰ ਕਰਤੀ ਇਹਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਤੇ ਸਾਨੂੰ ਵੀ ਪਰਮਾਤਮਾ ਹਿੰਮਤ ਬਖਸ਼ੇ ਇਹ ਬੰਦਿਆਂ ਨਾਲ ਲੜਨ ਵਾਸਤੇ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਚਾਰ ਭਾਂਡੇ ਆ, ਇਹ ਸਭ ਕਿਤੇ ਖੜਕਦੇ।
ਹੂੰ।
ਹੁਣ ਤਾਂ ਇੱਕ ਨਵਾਂ ਹੀ ਕੰਮ ਚੱਲਣ ਲੱਗ ਗਿਆ ਇੰਸਟਾਗ੍ਰਾਮ ਮੈਂ ਵੀਡੀਓ ਦੇਖਦੀ ਹਾਂ ਸ਼ਾਰਟ ਜੇ ਤੀਵੀਆਂ ਪਰਸ ਰੱਖ ਦਿੰਦੀਆਂ, ਠੀਕ ਆ,
ਹੂੰ
ਹਾਂ, ਚਾਰਜਰ ਹੋਣੇ ਨੂੰ।
ਤਾਰ ਦਾ ਪਲੱਗ ਲਾ ਦਿੰਦੀ ਚਾਰਜਰ ਦਾ, ਮਹੀਨੇ ਦਾ ਖਰਚਾ ਪਰਸ ਚ ਹੁੰਦਾ, ਲੈਣ ਆਈ ਨਹੀਂ ਪੈਂਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਕਿਹਦਾ ਵਿੱਕੀ, ਤੂੰ ਜਾ ਚੰਡੀਗੜ੍ਹ ਨੂੰ ਅੱਜੇ।
ਆ ਗੱਲ ਸੱਚੀ ਆ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਮੈਂ ਪਹਿਲਾਂ ਚਾਰ ਉਹੀ ਲਿਆਵਾ ਪਰਸ।
ਚਾਰਜਰ ਲਿਆ ਕੇ ਦੇ ਦੇ, ਸਾਡਾ ਤਾਂ ਖੜਾ ਛੁੱਟੂ ਸਾਲਾ ਇੱਕ ਭਾਵੇਂ ਲੱਖ ਰੁਪਏ ਦਾ ਆਵੇ।
ਪਾਉਂਦਾ ਤਾਂ ਘਰ ਵਾਲਾ ਹੀ ਆ, ਘਰ ਵਾਲਾ ਹੀ ਪਾਉਂਦਾ ਵੀ ਬਚ ਜਾ ਮੈਂ ਕਲੇਸ਼ ਤੇ।
ਹੈਂ, ਉਹ ਤੜੀਏ।
ਹਾਂ ਉਹ ਸਮਝ ਜਾਂਦਾ ਨਾ ਵੀ ਕਿਆ ਮੰਗਦੇ ਇਹ।
ਅੱਛਾ ਅੱਛਾ, ਓਹੋ, ਅੱਛਾ, ਮੈਂ ਦੇਖੀ ਨਹੀਂ ਨਾ ਵੀਡੀਓ, ਮੈਂ ਨਹੀਂ ਸਮਝਿਆ।
ਦਿਖਾਉਂਗੇ ਕੋ ਗੱਲ ਤੁਹਾਨੂੰ, ਤੁਸੀਂ ਤਾਂ ਹੀ ਸਿੱਖੋਗੇ।
ਉਹਨਾਂ ਨੇ ਲਿਆ ਕੇ ਕਿੱਟ ਰੱਖ ਦੇਣੀ ਚਾਰਜਰ ਲਾ ਕੇ।
ਬਈ ਗੱਲ ਏਦਾਂ ਤੁਹਾਨੂੰ ਮੈਂ ਦੱਸਾਂ ਜੀ ਵੀ ਪੋਲਟਰੀ ਫਾਰਮ ਨੇ ਕੱਢਤਾ ਮੇਰਾ ਦਿਵਾਲੀਆ।
ਦਵਾ ਲਓ।
ਹਾਲੇ ਜਿਹੜਾ ਲੋਹੇ ਵਾਲੇ ਦੇ ਪੈਸੇ ਐ ਉਹਦੇ ਦੇਣ ਨੂੰ ਖੜੇ ਆ। ਉਹਨੂੰ ਮੈਂ ਗੱਲ ਕਿਹਾ ਤਾਂ ਮੈਂ ਕਿਹਾ ਮੈਨੂੰ ਕਣਕ ਵੱਢ ਲੈਣ ਦੇ। ਹੁਣ ਕਣਕ ਵੱਢ ਹੋ ਗਈ, ਅੱਜ ਕੱਲ ਦੋ ਤਿੰਨ ਦਿਨਾਂ ਵਿੱਚ ਉਹਦਾ ਫੋਨ ਕਿਸੇ ਵੀ ਟਾਈਮ ਵੱਜ ਸਕਦਾ। ਹੁਣ ਜਿਹੜੀ ਕਣਕ ਗਿਰ ਕੇ ਤੇ ਉਹਦੇ ਬਿੱਲ ਕਟਾਏ ਜੀ ਤਿੰਨ, ਇੱਕ ਪਾਪਾ ਜੀ ਦੇ ਨਾਂ ਦਾ, ਇੱਕ ਸੁਖਵੀਰ ਦੇ ਨਾਂ ਦਾ, ਇੱਕ ਮੈਂ ਆਪਣੇ ਨਾਮ ਦਾ। ਉਹਨਾਂ ਚੋਂ ਇੱਕ ਦੀ ਪੇਮੈਂਟ ਆ ਗਈ, ਦੋ ਦੀ ਪੇਮੈਂਟ ਹਾਲ ਪਾਈ ਨਹੀਂ ਹੈਗੀ।
ਉਹਦੀ ਹੋਣੀ ਨਹੀਂ
ਮੈਂ ਸੋਚਦਾ ਵੀ ਜੇ ਉਹ ਪੇਮੈਂਟ ਪੈ ਗਈ, ਮੈਂ ਜਾਵਾਂ ਉਹਦਾ ਹਿਸਾਬ ਕਿਤਾਬ ਨਿਬੇੜ ਕੇ ਆਵਾਂ। ਜਦੋਂ ਬੰਦੇ ਦਾ ਦੀਵਾਲੀਆ ਨਿਕਲਿਆ ਵਾ ਹੋਵੇ ਤੇ ਜਨਾਨੀਆਂ ਘਰੇ ਚਾਰਜਰ ਦਿਖਾਵੇ ਉਹਦੇ ਵਾਲੇ ਬਟੂਏ ਵਾਲੇ, ਫਿਰ ਉਹ ਚੰਗੀਆਂ ਗੱਲਾਂ ਥੋੜੋ। ਅੱਜ ਮੈਂ ਹਿਸਾਬ ਕਿਤਾਬ ਨਿਬੇੜ ਦੇਣਾ ਇਹਨਾਂ ਗੱਲ।
ਠੀਕ ਹੈ।
ਅੱਛਾ, ਮੇਰਾ ਬਟੂਆ ਕਿੱਥੇ? ਮੇਰਾ ਬਟੂਆ ਦੋ ਲਿਆ, ਮੈਂ ਦੇ ਦੇਵਾਂ ਤੁਹਾਨੂੰ ਪੈਸੇ। ਕਿੱਥੇ ਬਟੂਆ ਮੇਰਾ?
ਸਾਨੂੰ ਬਟੂਆ ਹੀ ਨਹੀਂ ਪਤਾ।
ਮੈਨੂੰ ਲੱਗਦਾ ਬਾਹਰ ਪਿਆ ਸੋਫੇ ਪਰ।
ਕਿੱਥੇ?
ਤੁਹਾਡਾ ਬਟੂਆ ਕੱਢ
ਲੈ ਚੱਕ ਕੇ ਲੈ ਗਿਆ ਪੁੱਤ, ਬਟੂਆ ਲੈ ਕੇ ਜਾ ਕੇ।
ਕੁੜਤੇ ਪਜਾਮੇ ਚੋਂ ਕੱਢਿਆ ਤਾਂ ਹੁਣ।
ਹੂੰ।
ਲਓ ਜੀ, ਹੁਣ ਹਿਸਾਬ ਕਿਤਾਬ ਤੁਹਾਡੇ ਸਾਹਮਣੇ ਨਿਬੇੜ ਦੇਣਾ, ਹੁਣ ਗਵਾਹ ਹੈ ਤੁਸੀਂ ਸਾਰੇ ਹੀ।
ਹਾਂਜੀ।
ਹਾਂ, ਉਹ ਤੋਂ ਬਾਅਦ ਵਿੱਕੀ ਦਾ ਬਟੂਆ ਮੰਗਾਉਣਾ ਫਿਰ ਮੈਂ।
ਨਹੀਂ ਵੈਸੇ ਤੁਸੀਂ ਸਾਨੂੰ ਦੇਣੇ ਪੈਸੇ ਕਿੰਨੇ ਆ?
ਕਹਿਣਾ ਕਿਆ ਚਾਹੁੰਦੇ ਅਸੀਂ ਬਟੂਆ ਲੈਣਾ ਤੁਹਾਡਾ?
ਤੁਹਾਡੇ ਦਾ ਹਿਸਾਬ ਕਿਤਾਬ ਤਾਂ ਨਿਬੇੜਾ।
ਜੇ ਬਟੂਏ 'ਚ ਰੁਪਈਆ ਹੀ ਨਾ ਹੋਇਆ ਕਾਚਾ, ਇਹ ਗੱਲ ਕਰ, ਜੇ ਬਟੂਏ 'ਚ ਇੱਕ ਰੁਪਈਆ ਹੀ ਨਾ ਹੋਇਆ ਅਸੀਂ ਖਾਲੀ ਬਟੂਆ ਕਿਆ ਕਰਾਂਗੇ?
ਲੈ ਮੈਨੂੰ ਪਤਾ ਏ। ਹਾਂ। ਤਾਂ ਹੀ ਤਾਂ ਮੰਗਾਉਨੇ ਆ, ਤਾਂ ਹੀ ਤਾਂ ਮੰਗਾਉਨੇ ਆ ਬਟੂਏ।
ਆਹੋ ਹੈ ਨਹੀਂ ਬਾਹਰ ਸੋਫੇ ਪਰ
ਫਿਰ ਤੁਹਾਨੂੰ ਤਾਂ ਜਮਾਂ ਹੀ ਸ਼ਰਮ ਨਹੀਂ ਹੈਗੀ।
ਜਾਈ ਸ਼ਰਮ ਦੀ ਗੱਲ ਤੁਹਾਡੇ ਬੈਂਕਾਂ 'ਚ ਪਏ ਆ।
ਲਿਆ।
ਸੋਫੇ ਪਰ ਹੈ ਨਹੀਂ ਬਾਹਰ ਹੁਣ।
ਗੂਗਲ ਪੇ।
ਗੂਗਲ ਪੇ ਤੇ ਤੁਹਾਡੇ।
ਹੈ ਨਹੀਂ ਬਟੂਆ ਕਿੱਥੇ ਮੇਰਾ?
ਨਹੀਂ ਮੈਨੂੰ ਪਤਾ ਖਾਲੀ ਹੈ ਕਿਤੇ ਰੁਲਦਾ ਹੋਣਾ ਇੱਥੇ ਪਿਆ। ਸ਼ੁੱਭ ਚੱਕ ਚੱਕ ਕੇ।
ਫੋਨ ਕਿਹਦਾ?
ਹੁਣ ਦੱਸ ਜਦ ਖਾਲੀ ਆ ਉਹ। ਜਦੋਂ ਖਾਲੀ ਹੈ ਉਹ ਕਿਹਨੇ ਕਰਿਆ ਖਾਲੀ ਮੈਨੂੰ ਐ ਦੱਸੋ ਸਾਡੀ ਸਾਡਾ ਖਰਚਾ ਕਿਆ ਹੈ? ਵਿੱਕੀ ਦਾ।
ਵਿੱਕੀ ਦਾ ਖਰਚਾ ਹੈਗਾ ਜੇ ਦਾ ਨਾ ਵਿਆਹ ਹੋ ਜਾਂਦਾ ਬੰਦੇ ਦਾ ਕਬੀਲਦਾਰ ਹੋ ਜਾਂਦਾ।
ਹਾਂ। ਹਾਂ।
ਜੇ ਕਬੀਲਦਾਰੀ ਕਿਹਨੂੰ ਕਹਿੰਦੇ ਆ? ਵੀ ਆਪਣੀ ਤੀਵੀਂ ਦੀ ਹਰ ਰੀਝ ਪੂਰੀ ਕਰੇ, ਆਪਣੇ ਨਿਆਣਿਆਂ ਦੀ ਹਰ ਇੱਛਾ ਪੂਰੀ ਕਰੇ।
ਇਹ
ਬਿਲਕੁਲ ਸਹੀ ਗੱਲ ਹੈ ਜੀ।
ਹਾਏ ਉਹ ਮੇਰੇ ਰੱਬਾ।
ਠੀਕ ਹੈ? ਉਹਨੂੰ ਟਾਈਮ ਨਾਲ ਦਵਾਈ ਦਵਾਵੇ, ਟਾਈਮ ਨਾਲ ਚੀਜ਼ ਦਵਾਵੇ, ਇਹਨੂੰ ਕਹਿੰਦੇ ਆ ਕਬੀਲਦਾਰੀ।
ਹੂੰ।
ਉਹ ਹੋ ਗਿਆ ਹੁਣ ਕਬੀਲਦਾਰ।
ਹੁਣ ਸੁਣ ਲਓ।
ਤੁਸੀਂ ਪੈਸੇ ਕਮਾ ਕੇ ਕਿੱਥੇ ਦੇਣੇ ਆ?
ਅੱਛਾ ਮੇਰੀ ਗੱਲ ਤਾਂ ਸੁਣ ਹੁਣ ਚਲੋ ਮੇਰੀ ਮੈਂ ਮੈਂ ਤੁਹਾਡੀ ਗੱਲ ਦਾ ਜ਼ਿਕਰ ਕਰਨਾ ਚਾਹੁੰਦਾ ਤੁਹਾਡੀ ਗੱਲ ਦੇ ਵਿੱਚ ਐਡ ਕਰਨਾ ਚਾਹੁੰਦਾ ਬਿਲਕੁਲ।
ਕਬੀਲਦਾਰੀ ਵਿੱਚ ਹੀ ਖਰਚਣੇ ਆ।
ਹਾਂਜੀ।
ਜੇ ਹੁਣ ਅਸੀਂ ਪੋਲਟਰੀ ਫਾਰਮ ਦਾ ਕੰਮ ਸ਼ੁਰੂ ਕਰਿਆ ਉੱਥੇ ਤੇ 40 50 ਹਜ਼ਾਰ ਰੁਪਏ ਮਹੀਨੇ ਦਾ ਆਊਗਾ।
ਹਾਂਜੀ।
ਠੀਕ ਹੈ ਨਾ?
ਹਾਂਜੀ।
ਉਹ 40 ਹਜ਼ਾਰ ਜਾਂ 50 ਹਜ਼ਾਰ ਨਾ ਤਾਂ ਵਿੱਕੀ ਨੇ ਜਨਾਨੀ ਰੱਖੀ ਹੋਈ ਹੈ ਬਾਹਰ ਨਾ ਮੈਂ ਰੱਖੀ ਹੋਈ ਹੈ।
ਓਹੋ, ਫਿਰ ਅਸੀਂ ਕਿਹੜਾ ਕੁਛ ਕਹਿੰਦੇ ਆ?
ਸੋ ਸੁਣ ਲਓ ਉਹ ਹੁਣ ਉਹ ਬਿਜ਼ਨਸ ਜਿਹੜਾ 50000 ਉੱਥੇ ਦੇ ਮਹੀਨੇ ਦਾ ਆਉਣ ਲੱਗੂਗਾ ਉਹਦੇ ਲਈ ਜੇ ਘਰ ਵਿੱਚ ਤੰਗੀ ਵੀ ਝੱਲ ਲਈਏ ਆਪਾਂ ਤਾਂ ਮਾੜੀ ਗੱਲ ਹੈ।
ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਕਈ ਵਾਰ
ਨਹੀਂ ਸਹਿਮਤ ਤੂੰ ਸਹਿਮਤ ਨਹੀਂ ਤੂੰ ਮੁੜ ਕਿੜ ਕੇ ਪੈਸਿਆਂ ਪਰ ਆਉਂਦੀ ਹੈ ਤੂੰ ਸਹਿਮਤ ਹੁੰਦੀ।
ਨਹੀਂ ਕਰ ਜੋ ਗੱਲ ਸੁਣੋ, ਸਿਲੰਡਰ ਵੀ ਭਰਾਉਣ ਨੂੰ ਪਿਆ।
ਫੇ ਸਾਰ ਸਾਦੀਆਂ ਤੁਹਾਡੇ ਕੋਲ ਲੱਕੜੀਆਂ ਪਈਆਂ ਸਾਰ
ਜੇ ਹੁਣ ਇਸ ਟਾਈਮ ਦੀਦੀ ਕੋਲ ਹੁੰਦੇ ਪੈਸੇ 1100 ਹੁੰਦਾ, ਦੀਦੀ ਨੇ ਵਿੱਕੀ ਨੂੰ ਕਹਿਣਾ ਤੇ ਜਾ ਵਿੱਕੀ ਭਰਾ ਲਿਆ।
ਹੂੰ।
ਇੱਕ ਹੋਰ ਪੰਗਾ ਪਿਆ ਹੋਇਆ। ਬਈ ਗੁੱਸਾ ਨਾ ਕਰਿਓ। ਇੱਕ ਸੱਟ ਮਰਾ ਲਈ ਰੋਜ਼ ਰਿਸ਼ਤੇਦਾਰ ਖਬਰ
ਵੀ ਰੋਜ਼ ਰਿਸ਼ਤੇਦਾਰ ਖਬਰ ਉੱਧਰ ਵੀ ਖਰਚਾ ਵਧਿਆ ਹੋਇਆ ਹੋਰ।
ਆ ਕੁੜੀ ਦੇ ਇਹ ਖਬਰ ਲੈਣ ਆਈ ਵੀ ਹੈ ਸਿਲੰਡਰ।
ਹੋਰ ਖਰਚਾ ਵਧਿਆ ਹੋਇਆ ਹੈ।
ਆ ਨਹੀਂ, ਜਿਵੇਂ ਹੁਣ ਆਪਣੇ ਤੁਹਾਨੂੰ ਇਸ ਗੱਲ ਦਾ ਵੀ ਪਤਾ ਵੀ ਆਪਣੇ ਦੁੱਧ ਘਟ ਗਿਆ, ਹੁਣ ਦੁੱਧ
ਅਰੇ ਬਾ
ਹਾਂ।
ਵੀ ਡੇਲੀ ਆਉਂਦਾ, ਦਹੀਂ ਵੀ ਆਉਣ ਲੱਗ ਗਿਆ।
ਹੂੰ। ਹੂੰ।
ਫਿਰ ਇਹ ਜ਼ਰੂਰੀ ਹੈ ਨਾ ਚੀਜ਼ਾਂ, ਸਬਜ਼ੀ ਭਾਜੀ ਵੀ ਲੈਣੀ ਪੈਂਦੀ ਹੈ ਘਰ 'ਚ। ਜੋ ਹੁਣ ਪੈਸੇ ਹੀ ਨਹੀਂ, ਅਸੀਂ ਹੁਣ ਕੀ ਭਾਈ ਨਾਲ ਉਧਾਰ ਕਰ ਲਈਏ ਸਬਜ਼ੀ ਵਾਲੇ ਨਾਲ?
ਹਾਲੇ ਤਾਂ ਅੱਧੇ ਰਿਸ਼ਤੇਦਾਰਾਂ ਨੂੰ ਪਤਾ ਲੱਗਣ ਜੀ ਕਿ ਮੀਤ ਦਾ ਬੁਆ ਰਹੀ ਹੋ ਗਏ। ਰਹਿੰਦੇ ਵਾਲੇ ਤੁਹਾਡੇ
ਬਈ ਗੱਲ ਏਦਾਂ ਹੁਣ ਮੈਂ ਗੱਲ ਨਿਬੇੜਦਾ ਇੱਕ ਵੀ ਜਿੱਕਣਾ ਸੰਦੀਪ ਤੁਸੀਂ ਕਹਿ ਵੀ ਤੁਹਾਡੇ ਬਟੂਏ ਨੂੰ ਚਾਰਜਰ ਵੀ ਆਪਾਂ ਨੂੰ ਫੋਨ ਦਾ ਪਤਾ ਹੁੰਦਾ ਵੀ ਆਪਾਂ ਨੇ ਸਵੇਰੀਓਂ ਚਾਰਜਰ ਕਰਦੇ ਆ।
ਅਸੀਂ ਵੀ ਸਵੇਰੇ ਰੱਖ ਦਿਆ ਕਰਨਾ।
ਇਹ ਖਾੜ ਇਹ ਨਹੀਂ ਚੁੱਪ ਕਰ ਸਕਦਾ। ਆਪਾਂ ਨੂੰ ਪਤਾ ਵੀ ਜਿਹੜਾ ਚਾਰਜਰ ਹੁੰਦਾ ਏ ਉਹ ਸਵੇਰੀਓਂ ਆਪਾਂ ਨੇ ਰਾਤ ਨੂੰ ਆਪਾਂ ਚਾਰਜ ਕਰ ਦਿੰਦੇ ਜਾਂ ਸੰਭਾ ਜਾਂ ਸਵੇਰੀਓਂ ਚਾਰਜ ਕਰ ਲਈ ਸਾਰੀ ਦਿਹਾੜੀ ਚੱਲਦਾ ਉਹ। ਚੱਲਦਾ ਨਾ?
ਚੱਲਦਾ
ਐਕਣੀ ਜਦੋਂ ਬੰਦਾ ਨੌਕਰੀ ਹੋ ਲੱਗਿਆ ਵਾ ਹੁੰਦਾ ਉਹਨੂੰ ਮਹੀਨੇ ਬਾਅਦ ਜਦੋਂ ਤਨਖਾਹ ਪੈਂਦੀ ਉਹ ਚਾਰਜ ਹੋ ਜਾਂਦਾ ਉਹਨੇ ਇੱਕ ਮਹੀਨਾ ਚਲਾਉਣਾ ਹੁੰਦਾ ਹਨਾ।
ਫਿਰ ਇੱਕ ਮਹੀਨੇ ਦੇ ਸਾਨੂੰ ਵੀ ਦੇ ਦਿਓ।
ਸੁਣ ਲਓ ਇਸੇ ਤਰ੍ਹਾਂ ਜਦੋਂ ਸਰਕਾਰ ਆਪਣਾ ਬਜਟ ਤਿਆਰ ਕਰਦੀ ਹੈ ਚਾਰਜ ਹੋ ਕੇ ਉਹ ਇੱਕ ਸਾਲ ਦਾ ਚਾਰਜ ਕਰਦੀ ਹੈ ਠੀਕ ਹੈ ਨਾ?
ਸਾਡੇ ਕੋਲ
ਹਨਾ? ਹੁੰਦਾ ਨਾ ਇਹ ਗੱਲ? ਹੁਣ ਸੁਣੋ ਗੱਲ।
ਹੁਣ ਤੁਸੀਂ ਰਹਿਣ ਤੋਂ ਤੁਸੀਂ ਗਾਂ ਗਾਂ ਗੱਲ ਨਾ ਵਧਾਓ।
ਹਾਂ।
ਮੁੱਦੇ ਤੇ ਆਓ।
ਮੇਰੀ ਗੱਲ ਸੁਣੋ ਤੁਸੀਂ ਮਹੀਨੇ ਦੇ ਦਿਓ ਸਾਨੂੰ ਪੈਸੇ ਠੀਕ ਹੈ। ਉਹਨਾਂ ਦਾ ਤੁਸੀਂ ਕੋਈ ਹਿਸਾਬ ਕਿਤਾਬ ਨਹੀਂ ਪੁੱਛਣਾ ਅਸੀਂ ਆਪ ਖਰਚਾ ਕਰਾਂਗੇ।
ਫਿਰ ਸੁਣੋ ਚਲੋ ਨਹੀਂ ਮਾ ਚਲੋ ਠੀਕ ਹੈ ਜੀ ਗੱਲ ਨਿਬੇੜ ਦਿੰਦੇ ਜੀ ਲਓ ਜੀ ਨਿਬੜ ਗਈ।
ਹਾਂ ਹਾਂ।
ਠੀਕ ਹੈ ਜੀ। ਤੁਹਾਨੂੰ ਗੱਲ ਸੁਣੋ ਵੀ ਜਿਹੜਾ ਕੰਮ ਤੁਸੀਂ ਕਰਦੀਆਂ ਏ ਠੀਕ ਹੈ ਬਈ ਜੇ ਆਪਾਂ ਨੇ ਕਿਸੇ ਮਤਲਬ ਕਿ ਇੱਥੇ ਕੋਈ ਗਰੀਬ ਲੇਡੀ ਰੱਖਣੀ ਹੋਵੇ ਕਿੰਨੇ ਚ ਕਰ ਦੂੰਗੇ ਆਪਾਂ?
ਹੂੰ।
ਹਜ਼ਾਰ 1500 ਚ ਪੋਚੇ।
ਗਰੀਬ ਲੇਡੀ ਨੂੰ ਵੀ ਮੇਰੇ ਨਾਲ ਗੱਲ ਕਰ। ਕਰ ਦੇ ਅਸੀਂ ਤਾਂ
ਹਾਂ ਅਸਲ
ਪਹਿਲਾਂ ਗੱਲ
ਆਏ ਆ ਭਾਈ ਪੋਚੇ ਲਵਾਉਣ
ਹਾਂ।
1500 ਚ ਪੋਚੇ।
ਨੂੰ ਲੱਗਿਆ ਹੋਇਆ ਇਹਨਾਂ ਨੇ।
1500 ਚ ਪੋਚੇ।
ਠੀਕ ਹੈ ਰੋਟੀ ਪਾਣੀ ਵੀ 2000 ਚ।
2000 ਦੇ ਰੋਟੀ ਪਾਣੀ ਹੋ ਗਏ ਕਿੰਨੇ ਹੋ ਗਏ?
1500 ਦੇ ਕੱਪੜੇ।
ਉਹਦੇ ਚਲੇ ਬਿਨਾਂ ਕੱਪੜੇ ਦੇ ਕੇ।
ਹਾਂ ਝਾੜੂ ਪੋਚੇ ਦੇ ਲੈਦਾ ਲੈਂਦੀ ਆ।
ਅੱਜ ਕੱਲ੍ਹ ਸ਼ਹਿਰਾਂ ਦੇ ਪੁੱਛ ਕੇ ਦੇਖੀ।
ਪੰਦਰ ਅੱਛਾ ਜੇ ਆਪਾਂ ਕੱਪੜੇ ਧੋਣ ਦੇ ਹੋ ਗਏ 15 15 3 ਤੇ 2000 5000 ਹੋ ਗਏ।
ਹਾਂ 5000 ਬਾਕੀ
ਹਾਂ।
5000 ਚ ਨਿਬੜ ਗਿਆ।
ਜਿਹੜੇ ਨਿਆਣੇ ਲਿੱਲੀ ਪਿੱਲੀ ਸਾਂਭਣੀ ਆ ਉਹ ਕੋਈ ਗਿਣਤੀ ਚ ਹੀ ਸਾਡਾ ਤਾਂ ਕੰਮ ਗਿਣਤੀ ਚ ਨਹੀਂ।
ਹਾਂ।
ਚਲੋ 1000 ਰੁਪਇਆ ਨਿਆਣਾ ਸੰਭਲਦਾ ਲਾ ਲਓ 1000 ਰੁਪਇਆ ਨਿਆਣਾ ਸੰਭਲਦਾ ਲਾ ਲਓ 6000 ਹੋ ਗਿਆ।
ਨਿਆਣੇ ਜਿਹੜਾ ਘੇਰਾ ਬੰਦਾ ਕਹੇ ਜਾ ਕੇ।
ਹਾਂ ਜਿਵੇਂ ਆਪਾਂ ਉੱਥੇ ਚੱਪਲਾਂ ਖੋਲਤੀਆਂ ਉੱਥੇ ਕੱਪੜੇ ਸਿੜਤੇ ਉੱਥੇ ਕੋਈ
ਹਾਂ।
ਉਹਦਾ ਕੰਮ ਆਹੀ ਆ ਫਿਰ ਸਵੇਰ ਸਵੇਰ ਸ਼ਾਮ ਤੱਕ 6000 ਰੁਪਏ ਦੇ ਵਿੱਚ ਇਹੀ ਕੰਮ ਕਰਨਾ ਉਹਨੇ ਨਿਆਣੇ ਵੀ
ਚੀਜ਼ ਸਿੜਤੇ।
ਚੱਲ ਤੂੰ ਛੱਡ।
ਦੇਖਣੇ ਆ।
ਇੱਕ ਦਿਨ ਦਾ ਇੱਕ ਦਿਨ ਦਾ।
ਹੈਂ? ਇੱਕ ਦਿਨ ਤਾਂ 1500 ਲੈ ਕੇ ਜਾਂਦੀਆਂ ਕੱਪੜੇ ਧੋਣ ਨਾਲ।
ਨਹੀਂ ਹੈ ਮਹੀਨੇ ਦਾ। ਮੇਰੀ ਗੱਲ ਸੁਣੋ ਮਹੀਨੇ ਦਾ ਤੁਸੀਂ ਸਾਨੂੰ ਦੋ ਛੇ ਹਜ਼ਾਰ।
ਦਿੱਤਾ।
ਠੀਕ ਆ। ਅੱਛਾ ਮਹੀਨੇ ਤੇ ਬਾਅਦ ਹਾਂ ਕੋਈ ਭੀੜ ਭੀੜ ਨਹੀਂ।
ਕੋਈ ਕਿੜਕਿੜ ਨਹੀਂ ਕੋਈ ਭਿੜ ਭਿੜ ਨਹੀਂ ਠੀਕ ਹੈ ਨਾ?
ਉਹਦੇ ਵਿੱਚ ਹਾਂ ਗੱਲ ਤਾਂ ਸੁਣ ਲਓ ਹੁਣ ਪਹਿਲਾਂ ਉਹਦੇ ਵਿੱਚ ਕਿਆ ਕਿਆ ਉਹਦੇ ਵਿੱਚ ਤੁਸੀਂ ਸੱਤ ਨਾਲ ਤਾਂ ਹਿਸਾਬ ਮੰਗਣਾ ਚਾਹੇ ਅਸੀਂ ਖਰਚੀਏ ਚਾਹੇ ਅਸੀਂ ਆਪਣੇ ਜਮ੍ਹਾਂ ਕਰੀਏ ਨਾ ਅਸੀਂ
ਹਾਂ। ਚਾਹੇ ਨਾ। ਹਾਂ।
ਜੋ ਮਰਜ਼ੀ ਕਰੇ।
ਉਹ ਕਿਸੇ ਨੂੰ ਦੇਣੇ ਆ ਆਪਣੀ ਚਾਹੇ ਸਵਾਈ ਦਈਏ ਚਾਹੇ ਆਪਣੇ ਨਿਆਣੇ ਨੂੰ ਕੋਈ ਚੀਜ਼ ਮਾੜੀ ਮੋਟੀ ਲੈ ਕੇ ਦੇਤੀ ਤਾਂ ਠੀਕ ਹੈ।
ਠੀਕ ਹੈ। ਹਾਂ। ਚਾਹੇ ਤੁਹਾਨੂੰ ਕੋਈ ਬੁਖਾਰ ਚੜ ਜਾਵੇ ਤੁਹਾਨੂੰ ਕੋਈ।
ਉਹ ਨਾ ਦਵਾਈ ਖੋ ਦਵਾਉਣ ਦਾ ਫਰਜ਼ ਹੁੰਦਾ ਪਤੀ ਪਰਮੇਸ਼ਰਾਂ ਦਾ।
ਜਾਂ ਤੁਸੀਂ ਜਦ ਤੁਸੀਂ ਸਾਤੇ ਕੰਮ ਕਰਨ ਦੇ ਪੈਸੇ ਲੈਣੇ ਐ ਕੱਪੜੇ ਧੋਣ ਦੇ ਹੈਂ ਮਤਲਬ ਕਿ ਸਾਰਾ ਸਾਰੇ ਸਾਰੇ ਸੁਣ ਮੇਰੀ ਗੱਲ ਜਦ ਇਹ ਸਾਰੀਆਂ ਚੀਜ਼ਾਂ ਦੇ ਪੈਸੇ ਲੈਣੇ ਐ ਤਾਂ ਫਿਰ ਬਿਮਾਰ ਹੁਣ ਉਹਨੂੰ ਬਿਮਾਰ ਜੇ ਮੰਨ ਲਓ ਕੋਈ ਆਪਾਂ ਬੀਬੀ ਰੱਖੀ ਉਹਨੂੰ ਬਿਮਾਰ ਹੋਈ ਨੂੰ ਵੀ ਉਹ ਕਰੂਗਾ।
ਅਸੀਂ ਤੁਹਾਨੂੰ ਦੱਸ ਰਹੇ ਆ, ਅਸੀਂ ਤੁਹਾਡੇ ਤੋਂ ਮੰਗ ਨਹੀਂ ਰਹੇ। ਉਹਦਾ ਘਰ ਵਾਲਾ ਲੈ ਕੇ ਜਾਊਗਾ।
ਉਹਦਾ ਘਰ ਵਾਲਾ ਲੈ ਕੇ ਜਾਊਗਾ ਆਪਣੇ ਕੋਲ ਤੇ ਪੈਸੇ ਖਰਚੂਗਾ ਨਾ ਉਹ।
ਉਹ ਤਾਂ ਗੱਲ ਵੱਖਰੀ ਹੋ ਗਈ ਸੰਦੀਪ। ਮੇਰੀ ਗੱਲ ਸੁਣ ਚੱਲ ਕੋਈ ਨਾ ਬਈ ਸੰਦੀਪ ਦੀ ਵਿਚਾਰੀ ਦੀ ਬਾਂਹ ਬੂਹ ਦੁਖਦੀ ਰਹਿੰਦੀ ਹੈ ਇਹਨੂੰ ਸਰਜੀਤ ਕੋਲ ਜਾਣਾ ਪੈਂਦਾ। ਠੀਕ ਆ।
ਜਦ ਇਹਨੇ ਕੰਮ ਨਹੀਂ ਕਰਨਾ ਹੁਣ 6000 ਰੁਪਇਆ ਲੈਣਾ ਫਿਰ ਭਾਵੇਂ ਬਾਂਹ ਦੁਖੇ ਨਾ ਦੁਖੇ।
ਮੈਂ ਆਏ ਕਹਿੰਦੀ ਆ ਵੀ ਮੰਨ ਲੈ ਸੰਦੀਪ ਜੇ ਤੇਰਾ 500 ਰੁਪਈਆ ਮੰਨ ਲੈ ਤੈਨੂੰ 500 ਰੁਪਈਆ ਮੈਂ ਦੇ ਦਿਆ ਕਰੂੰਗੀ ਆਪਣੇ ਵੱਲ ਤੋਂ।
ਇਹ ਕੰਮ ਨਹੀਂ ਕਰਨਾ। ਨਾ ਕੋਈ ਗੱਲ ਨੀ ਮੈਨੂੰ ਪਤਾ ਉਹ ਤਾਂ ਪਤਾ ਲਾਂਗੀਆਂ ਤੂੰ ਟਿਕ ਜਾ।
ਹਾਂ ਹੋਰ ਚਲੋ 1000 ਰੁਪਇਆ ਤੁਹਾਡਾ ਦਵਾਈ ਦਾ ਵੀ ਇਨਕਲੂਡ ਕਰਤਾ ਵਿੱਚ।
ਠੀਕ ਆ ਬਾਕੀ ਰਹੀ ਮੈਂ ਬਾਕੀ ਰਹੀ ਮੇਰੀ ਦਵਾਈ ਬੂਟੀ ਦੀ।
ਲੈ ਵੀ 6 ਦੀ ਜਗ੍ਹਾ 7 ਹੋ ਗਿਆ। ਜਿੱਦਣ ਹੁਣ ਕੋਈ ਬਿਮਾਰ ਠਮਾਰ ਤੁਸੀਂ ਕਹਿੰਦੇ ਵੀ ਸਾਨੂੰ ਲੈ ਚਲੋ ਰੋਪੜ ਨੂੰ ਗੱਡੀ ਦਾ ਤੇਲ ਤੁਹਾਡਾ।
ਆ ਲੈ ਆ ਕਿਆ ਗੱਲ ਹੋਈ? ਫੇਰ ਤਾਂ ਸਾਡਾ ਤਾਂ 20 ਰੁਪਏ ਦਾ ਕਿਰਾਇਆ ਨਹੀਂ
ਜਿੰਨੇ ਦਾ
ਵੈਸੇ ਆਹ ਗੱਲ ਚ ਮੈਂ
ਹਾਂ।
ਆਣਾ।
ਫਾਇ- ਫਾਇਦੇ ਚ ਆ ਮੈਂ ਮੈਂ ਫਾਇਦੇ ਚ ਆ, ਮੈਂ ਫਾਇਦੇ ਚ ਆ ਇਹਦੇ ਚ।
ਇਹ ਤੂੰ ਵੀ ਲੱਗ ਪਈ ਉਂਗਲੀ ਮੋੜਨ।
ਇਹਨੇ ਤਾਂ ਜਾਣਾ ਨਹੀਂ
ਚੱਲ ਨਹੀਂ
ਹਾਂ ਇਹ ਤਾਂ
ਮੈਂ ਤਾਂ
ਜਾਣਾ ਫਾਇਦੇ ਚ ਰਹਿ ਤੂੰ।
ਤੇਰੇ ਕਰਕੇ ਮਰਨਾ ਪੈਂਦਾ ਹੈ। ਮੈਂ ਤਾਂ ਫਾਇਦੇ ਚ ਇਹ ਚ ਮੈਨੂੰ ਨਾ ਕੋਈ ਲੈ ਕੇ ਜਾਂਦਾ ਦਵਾਈ ਬੂਟੀ ਨੂੰ ਨਾ ਬਾਲਦਾ
ਵਧੀਆ ਗੱਲ। ਠੀਕ ਹੈ ਹੁਣ ਤੈਨੂੰ ਤੈਨੂੰ ਤਾਂ ਹੋਰ ਹੋਣਾ ਵੀ ਜੇ ਮੈਂ ਰੋਪੜ ਨੂੰ ਗਈ 500 ਦੀ ਦਵਾਈ ਵੀ ਆ ਜਾਣੀ ਵਿੱਚ ਤੇ 200 ਰੁਪਏ ਦਾ ਤੇਲ ਵੀ ਪਾਉਣਾ ਪੈ ਜਾਣਾ 700 ਰਹਿਣ ਦੇ ਇੱਥੇ ਗੋਲੀ ਲੈ ਕੇ ਖਾ ਲੈ।
ਤੇਲ ਵੀ ਪਾਉਣਾ। ਅੱਛਾ। ਸਕੂਟਰੀ 'ਚ ਤੇਲ ਨਹੀਂ ਪੈਂਦਾ। ਆਏ ਹੋ ਜਾਂਦੀ ਆ।
ਬਿਜਲੀ ਵਾਲੀ ਜਾਓ ਬਿਜਲੀ ਵਾਲਾ ਦੇ ਦਿਓ ਤੇਲ ਦੇ ਵੀ ਜੋੜ ਦੋ 8000 ਹੋ ਗਿਆ।
ਹਜੇ ਤਾਂ ਹੋਰ ਅੱਗੇ ਅੱਗੇ ਦੇਖਿਆ ਤੁਸੀਂ ਦੱਸ ਹੁੰਦਾ।
ਇਹਨੇ ਵਧਾ ਲੈਣਾ। 7 ਵਿੱਚ ਦੇਖੋ 6 ਦੀ ਗੱਲ ਹੋਈ ਸੀ 7 'ਚ ਗੱਲ ਨਿਬੜ ਗਈ।
ਚਲ ਠੀਕ ਆ।
ਤੁਹਾਡਾ ਬਟੂਆ ਚਾਰਜ ਅੱਜ ਹੋ ਜਾਣਾ ਹੈ ਤਰੀਕ ਨੋਟ ਕਰ ਲਓ ਅੱਜ ਕਿੰਨੀ ਤਰੀਕ ਹੈ?
6 ਤਰੀਕ।
ਅੱਜ 6 ਤਰੀਕ ਹੈ ਨਾ? 6 ਤਰੀਕ ਨੂੰ ਚਾਰਜ ਹੋਣਾ ਅਗਲੀ 6 ਤੱਕ ਵਿੱਕੀ ਦੇ ਬਟੂਏ 'ਚ ਜੇ ਪੈਸੇ ਕੱਢੇ ਤੁਹਾਨੂੰ ਸੌ ਖੜਾਉਣੀ ਹੈ। ਚਾਹੇ ਮੈਂ ਆਪਣੇ ਬਟੂ ਮੇਰੇ ਬਟੂਏ 'ਚ ਜੋ ਕੋਈ ਪੈਸਾ
ਵਿੱਕੀ ਦਾ ਬਟੂਆ ਖਾਲੀ।
ਨਹੀਂ ਕੱਢਣਾ ਨਹੀਂ ਆਪਾਂ ਨੇ।
ਕੱਢਿਆ
ਨਹੀਂ ਕੱਢਦੇ।
ਆਪਾਂ ਫਾਇਦੇ 'ਚ ਰਹੂੰਗੇ।
ਇਹਦੇ ਵਿੱਚ ਇਹਦੇ ਵਿੱਚ ਤੁਸੀਂ ਨਿਆਣਿਆਂ ਦਾ ਵੀ ਦੇਖਣਾ ਹੈ ਸਾਰਾ ਕੁਝ ਤੁਸੀਂ ਦੇਖਣਾ ਠੀਕ ਹੈ?
ਆਪਾਂ ਨਹੀਂ। ਸਬਜ਼ੀ ਭਾਜੀ ਵੀ ਦੇਖਾਂਗੇ ਐ ਨਹੀਂ ਕਹਿੰਦੇ।
ਨਹੀਂ ਅਸੀਂ ਦੇਖਾਂਗੇ ਦੇਖਾਂਗੇ ਅਸੀਂ।
ਥੋੜੀ ਬਹੁਤੀ ਥੋੜੀ ਬਹੁਤੀ ਜ਼ਿਆਦਾ ਨਹੀਂ ਮੈਂ ਲਿਆ ਦੂੰਗਾ ਸਬਜ਼ੀ ਬਸ।
ਨਹੀਂ ਨਹੀਂ ਆਲੂ ਪਿਆਜ਼ ਲਿਆਉਣੇ ਤੁਸੀਂ।
ਨਾ ਨਾ ਅਸੀਂ ਲੈ ਲੂੰਗੇ ਆਪੇ ਲੈ ਲੂੰਗੇ ਅਸੀਂ।
ਪੱਕੀ ਗੱਲ ਹੈ?
ਹਾਂ।
ਡਨ ਹੈ ਜੀ ਨਿਬੜ ਗਿਆ ਜੀ ਕੰਮ। ਕਲੇਸ਼ ਘਟ ਜਾਊਗਾ।
ਕਲੇਸ਼ ਘੱਟ ਜੂਗਾ ਇਹਦੇ ਵਿੱਚ ਆਪਾਂ ਫਾਇਦੇ ਜਾਂ ਪੁੱਛ ਕਿਵੇਂ ਹੁਣ ਜਿਹੜੇ ਸਾਡੇ ਅਸੀਂ ਮਹੀਨੇ ਦੇ ਮਹੀਨੇ ਪੈਸੇ ਬਚਾਵਾਂਗੇ ਉਹ ਜੋੜਾਂਗੇ ਆਪਾਂ ਅਲਮਾਰੀ ਲਿਆਵਾਂਗੇ।
ਜੋੜੋ। ਫਿਰ ਉਹਦੇ ਹਾਂ ਵੈਰੀ ਗੁੱਡ ਸ਼ਾਬਾਸ਼ ਵੈਰੀ ਗੁੱਡ ਇਹੋ ਜਿਹੀਆਂ ਸਿਆਣੀਆਂ ਜਾਣੀਆਂ ਚਾਹੀਦੀਆਂ ਜਿਹੜੇ ਪੈਸੇ ਬਚਾਉਂਦੀਆਂ ਪਰ ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਕੁ ਸਾਡੇ ਘਰ 'ਚ ਬਚਦੇ ਪਏ।
ਨਾ ਜਿਹੜਾ ਕੋਟ ਕੋਟ ਤੇ ਪੈਸੇ।
ਪਰ ਤੁਹਾਡੇ ਨਾਲ ਹੈਲਪ ਹੁਲਪ ਨਹੀਂ ਕਰ ਸਕਦੇ।
ਧੜਾ ਧੜ ਫੁਰਰ ਉੜਦੇ ਆਏ ਪੈਸੇ ਆਏ ਉੜਦੇ ਆ।
ਜਿਹੜਾ ਸਬਜ਼ੀ ਵਾਲਾ ਨਾ ਸਬਜ਼ੀ ਵਾਲਾ ਪੰਗਾ ਪਾਇਆ ਨਾ ਤੁਸੀਂ 100 200 ਦੀ ਤਾਂ ਤੁਹਾਡੀ ਸਬਜ਼ੀ ਆਇਆ
ਬਗੈਰ ਲੋੜ ਤੇ ਸਮਾਨ। ਗਲਤ ਕਰ ਲਿਆ।
ਕੋਈ ਨਾ ਮਨੀ ਕਿੱਥੇ ਨੂੰ ਜਾਣੇ ਅਸੀਂ ਪੈਸੇ।
ਕਰਨੀ ਰੋਜ਼ ਦੀ।
ਆਏ ਯਾਰ।
ਨਹੀਂ ਵੈਸੇ ਸਾਡੇ ਤਾਂ ਜ਼ਿਆਦਾ ਸਬਜ਼ੀ ਦੇ ਹੀ ਪੈਸੇ ਚਾਹੀਦੇ ਆ ਬਾਕੀ ਤਾਂ ਖਰਚ ਕਰੇ ਦਿੰਦੇ ਆ ਇਹ।
ਉਹ ਸਿਆਣੀ ਗੱਲ ਕਰਦੀ ਆ ਤੁਹਾਨੂੰ ਸਮਝ ਆਉਂਦੀ ਆ ਉਹ।
ਨਹੀਂ ਮਨੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਸਿਲੰਡਰ ਅਸੀਂ ਨਹੀਂ ਭਰਾਉਣਾ।
ਉਹ ਰੋਜ਼ ਉਹ ਲੰਦੀ ਆ ਸਬਜ਼ੀ ਨੂੰ ਪਤਾ ਹੈ ਮੁੱਲ ਸਬਜ਼ੀ ਜਿਹੜੀ ਉਹਨਾਂ
ਹੋਰ ਅਸੀਂ ਤਾਂ ਲੰਦੇ ਹੀ ਨਹੀਂ ਮੁੱਲ ਦੇਖ ਲੈ ਲੈ।
ਅਸੀਂ ਵੀ ਮਿਰਚਾਂ ਮੁੱਲ ਲੈਂਦੇ ਆਦਾ ਉਹ ਤਾਂ ਕਿੱਦਾਂ
ਤੁਹਾਡੇ ਤਾਂ ਘਰ 'ਚ ਬਾਗ ਲਾਇਆ ਹੋਇਆ।
ਮੇਰਾ ਦੂਏ ਦਿਨ ਦੋ ਢਾਈ ਸੌ ਰੁਪਇਆ ਲੱਗ ਲੈਂਦਾ
ਖੜ ਜਾ ਖੜ ਜਾ।
ਨਹੀਂ ਮਨੀ ਸਾਨੂੰ ਪਤਾ ਏ।
ਸਬਜ਼ੀ ਪਰ।
ਨਹੀਂ ਐਵੇਂ
ਨਾਲੇ ਵਿੱਚ ਨੂੰ ਉਹ ਵੀ ਲਿਆ ਦਿੰਦੇ।
ਉਹ ਮ- ਪਤਾ ਇਹ ਤਾਂ ਇਹ ਤਾਂ ਤੈਨੂੰ ਨਹੀਂ ਪਤਾ ਮਨੀ ਇਹ ਸਕੀਮ ਲਾਉਣ ਫਿਰਦੀ ਆ। ਇਹਨਾਂ ਨੇ 8000 ਲੈ ਕੇ ਫਰਰ ਕਰ ਦੇਣਾ ਮੁੜ ਕੇ ਫੇਰ ਇੱਧਰ ਨੂੰ ਗਰਾਰੀ ਚੱਲੀ ਜਾਣੀ।
ਕਿਆ? ਇਹ ਗੱਲ ਮੇਰੀ ਗੱਲ ਪਹਿਲਾਂ
ਇਹ ਤਾਂ ਤਾਂ ਇਹ ਕਹਦੇ ਵੀ ਜ- ਜਾਂਦੇ ਚੋਰ ਦੀ ਲਗੋਟੀ ਸੀ ਉਹ ਕੰਮ ਆ ਵੀ ਜੇ 8000 ਆਏ ਜਾਵੇ।
ਨਹੀਂ ਉਹ ਵਰਤਾਂਗੇ।
ਨਹੀਂ ਅਸੀਂ ਐ- ਇੰਨੀਆਂ ਵੀ ਨਹੀਂ ਹੈਗੀਆਂ।
ਹਾਂ।
ਤੁਹਾਨੂੰ ਲੱਗਦਾ ਸੀ ਪੈਸੇ ਖਾਣੇ ਵਾਲੀਆਂ?
ਜਾਂਦੇ ਤਾਂ ਦੀ ਲਗੋਟੀ ਉਹ ਸਹੀ।
ਹਾਂ।
ਆ ਤਾਂ ਵਿੱਕੀ ਨੇ ਬਾਗ ਲਾਇਆ ਉੱਥੇ ਤੋੜ ਲਿਆ ਕਰਾਂਗੇ ਅੱਧਾ ਅੱਧਾ।
ਵੈਸੇ ਗੱਲ ਸੁਣੋ ਮੇਰੀ ਗੱਲ।
ਹਾਂ।
ਇਹ ਤਾਂ ਸਬਜ਼ੀ ਜਦ ਵੀ ਆਉਂਦੀ ਹੈ ਜਦ ਜਾਂਦਾ ਕੋਈ ਰੋਪੜ ਨੂੰ ਲੈ ਆਉਂਦਾ।
ਹੂੰ।
ਖਾਲੀ ਤਾਂ ਕੋਈ ਵੀ ਨਹੀਂ ਆਉਂਦਾ।
ਨਹੀਂ ਮੇਰੀ ਗੱਲ ਮੇਰੀ ਗੱਲ ਸੁਣ ਅਸੀਂ ਕਹਿਣਾ ਨਹੀਂ ਹੈਗਾ ਆਪਣੀ ਖੁਸ਼ੀ ਤੇ ਲਿਆਂਦੀ ਉਹ ਗੱਲ ਵੱਖਰੀ ਆ ਉਹ ਗਿਣੀ ਨਹੀਂ ਜਾਊਗੀ। ਅਸੀਂ ਸਬਜ਼ੀ ਭਾਜੀ ਆਪੇ ਲੈ ਲਾਂਗੇ ਆਪਾਂ ਗਿਣੀਏ ਕਾਹਨੂੰ।
ਲੈ ਮੈਂ ਪਾਣੀ ਲੈ ਕੇ ਆਇਆ ਹਾਂ।
ਆਹੋ ਆਪਾਂ ਤਾਂ ਦਾਲਾਂ ਬਣਾਉਂਦੇ ਸੌਦੇ ਤੇ ਇਹਨਾਂ ਨੇ ਆਪੇ ਕੇ ਵੀ ਅਸੀਂ ਲੈ ਕੇ ਆਉਣੇ ਆ।
ਸੌਦੇ ਤੇ ਲੈ ਕੇ ਆਓ, ਸੌਦੇ ਤੇ ਤੁਸੀਂ ਲਿਆਉਣ ਲੱਗ ਗਏ ਬਸ ਸੱਤ ਨਾ ਵੈਰੂ ਤੁਹਾਡਾ ਬਸ।
ਸੌਦੇ ਕਿਕੜਾ ਲੈ ਆਉਂਗੇ?
ਆਪੇ ਲਿਆਉਂਗੇ।
ਤੁਹਾਡੇ ਵਾਸਤੇ ਬਾਹਰ।
ਸੌਦੇ ਹੀ ਪਹਿਲਾਂ ਮਹੀਨੇ ਦੇ ਇੰਨੇ ਹੋ ਜਾਂਦੇ ਆ।
ਸੌਦੇ ਤਾਂ ਮੈਂ ਲੈ ਅਸੀਂ ਲੈ ਕੇ ਆਉਂਦੇ ਪੈਸੇ ਵੀ ਦੇਣੇ ਆ। ਉਹ ਸੌਦੇ ਵਾਲਿਆਂ ਦਾ ਮੇਰੇ ਖਿਆਲ ਚ 25000 ਰੁਪਏ ਬਣਿਆ ਵਾ ਵਿੱਕੀ ਉੱਪਰ ਫੜਾਈ ਮੈਂ ਕਢਾਉਂਗਾ।
ਬਸ ਠੀਕ
ਚੱਲ ਆਏ ਕਰਾਂਗੇ ਇੱਕ ਚੀਜ਼ ਲਿਆਵਾਂਗੇ ਅਸੀਂ ਸੌਦੇ 'ਚ।
ਹੂੰ।
ਸਰੋਂ ਦਾ ਤੇਲ ਲਿਆਇਆ ਕਰਾਂਗੇ ਅਸੀਂ ਬਹੁਤ।
ਕਣਕ ਦਾ ਆਟਾ ਵੀ ਲਿਆ ਕਰਾਂਗੇ ਨੀ।
ਲੈ ਇੰਦਾ ਦੇ
ਚੌਲ ਵੀ ਲਿਆ ਦੇ ਕਰਾਂਗੇ ਚੱਲ।
ਤਿੰਨੇ ਚੀਜ਼ਾਂ ਘਰ ਦੀਆਂ ਸਾਡੀਆਂ ਸਰੋਂ ਦਾ ਤੇਲ ਵੀ ਘਰ ਦਾ।
ਅਸੀਂ
ਤੇ ਤੁਹਾਨੂੰ ਪਿਹਾਉਣ ਨਹੀਂ ਪਿਹਾਉਣ ਜਾਣਾ ਔਖਾ ਹੋ ਜਾਣਾ ਤੁਹਾਨੂੰ
ਹਲਦੀ ਹਲਦੀ।
ਇਹ ਇੱਕ ਚੀਜ਼ ਹੋਰ ਅੱਜ ਤੇ ਮੂੰਗੀ ਬੰਦ ਅਸੀਂ ਲਿਆਇਆ ਕਰਾਂਗੇ।
ਦੱਸਾਂ ਮੈਂ। ਮੂੰਗੀ ਵੀ ਸਾਡੇ ਘਰ ਦੀ ਹੈਗੀ ਆ ਮਾਂ ਵੀ ਹੋ ਚੱਲੇ।
ਵਾਹ ਵੀ ਬੀਜੇ ਦੇ ਅਸੀਂ ਬਸ।
ਫਿਰ ਰਹਿ ਕੇ ਜਾਣਾ ਹੁਣ।
ਚੱਲ ਆਏ ਕਰਾਂਗੇ। ਆਲੂ ਹੁਣ ਅਗਲੇ ਸਿਆਲ ਤੇ ਦੇਖਦੇ ਪਾਪਾ ਜੀ ਨੂੰ ਕਹਿ ਕੇ ਬੰਦ ਕਰਾ ਦਿੰਦੇ ਆ।
ਹਲਦੀ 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 ਹਲਦੀ।
ਹਲਦੀ ਵੀ ਹਲਦੀ ਵੀ ਲਿਆ ਦੇ ਕਰਾਂਗੇ।
ਹਲਦੀ ਵੀ ਹੈਗੀ ਸਾਡੇ। ਲਸਣ ਵੀ ਹੈ ਸਾਡੇ ਕੋਲ।
ਲਸਣ ਲੈ।
400 ਰੁਪਏ ਕਿਲੋ ਆ ਲਸਣ।
ਹਾਂ।
ਹੁਣ
ਨਹੀਂ ਹੁਣ ਤਾਂ ਰੇਟ
ਨਾ ਹੁਣ ਤਾਂ ਘਟ ਗਿਆ ਹੁਣ ਜੱਟ ਵੀ ਵੇਚਣ ਲੱਗ ਗਏ।
ਤਾਂ ਘਟ ਗਿਆ।
ਹੂੰ।
ਇਹ ਚਾਰ ਸਾਡੇ ਵੱਲ ਸਾਡੀਆਂ ਇਹ ਚੀਜ਼ਾਂ ਅਸੀਂ ਲਿਆਵਾਂਗੇ।
ਤੁਹਾਡੀ ਗੱਲ ਸੁਣ ਲਓ 6000 ਚ ਤੁਹਾਡੀ ਗੱਲ ਮੇਰੀ ਨਿਬੜਦੀ ਦੀ 1000 ਰੁਪਏ ਤੁਹਾਨੂੰ ਮੈਂ ਫਾਲਤੂ ਦੇਣਾ। 7000 7 ਤਰੀਕ ਨੂੰ।
ਚਲ ਠੀਕ ਆ ਇਹ ਛੇ
6 ਤਰੀਕ ਨੂੰ।
ਚਲ 7 ਰੱਖ ਲਓ ਹੁਣ।
ਅੱਜ।
ਲੈ ਇੱਕ ਦਿਨ ਕਿਹਦੇ ਵਧਾਈਏ?
ਯਾਦ ਰਹੋ। ਫਿਰ 6000 6 ਤਰੀਕ ਨੂੰ ਰੱਖ ਲਓ ਚਲੋ।
ਨਾ ਚੱਲ ਕੋਈ ਨਾ ਕੱਲ ਨੂੰ ਦਊਂਗੇ ਹੁਣ ਪੈਸੇ। ਇਹ ਜਾਣੀ ਕੀ ਕੱਲ ਨੂੰ ਦੇਣੇ ਆ?
ਨਹੀਂ ਉਹ ਚੱਲ ਕੋਈ ਗੱਲ ਨਹੀਂ
ਜੇ ਤਾਂ 6000 ਲੈਣਾ 6 ਤਰੀਕ ਨੂੰ ਲੈ ਲਓ।
ਨਹੀਂ ਨਹੀਂ ਠੀਕ ਆ ਤੁਸੀਂ ਸੱਤ ਦਿਓ। ਕੋਈ ਗੱਲ ਨਹੀਂ ਅੱਜ ਦੇ ਘੜੇ 'ਚ ਕਿਆ ਹੋਣ ਲੱਗਿਆ।
ਹਾਂ।
ਅੱਜ ਜਿਹੜਾ ਮਾੜਾ ਮੋਟਾ ਊਂ ਖਰਚਾ ਤੁਸੀਂ ਊਂ ਆਪਣਾ ਸਮਝ ਕੇ ਦੇ ਦਿਓ ਸਾਨੂੰ।
ਉਹ ਸਾਡੀ ਗਿਣਤੀ ਚ ਨਾ ਆ ਜਾਵੇ। ਚੱਲ ਹੈਗਾ ਗੂਗਲ ਪੇ।
ਜਾਓ ਜਾ ਰੋਟੀ ਪਕਾਓ। ਆ ਦੇਖ ਲੈ ਇੱਕ ਰੋਟੀ ਪਕਾਉਂਦੀ ਨਾ ਜਦ ਇਹਨਾਂ ਦੇ ਕੋਈ ਦਿਮਾਗ 'ਚ ਗੱਲ ਆਉਂਦੀ ਹੈ ਮੇਰੇ ਸਿਰਹਾਣੇ ਖੜ ਜਾਂਦੀਆਂ ਆ ਕੇ। ਆ ਰੋਟੀ ਪਕਾਉਂਦੀ ਉਹ ਆਉਂਦੀ ਉੱਕਣੀ ਮੈਨੂੰ ਲੱਗਦਾ ਫੂਕ ਫੂਕ ਹੋ ਗਈ ਤੇ ਰੋਟੀ।
ਅੜਕੇ ਹੀ ਰੋਟੀ ਖਾਣ ਦਾ ਟਾਈਮ ਆਉਂਦਾ ਤੂੰ ਖਾ ਘਰੇ ਨਹੀਂ ਮਿਲਦਾ।
ਨਹੀਂ ਮੈਂ ਬੰਦ ਕਰੇ ਬੰਦ ਕਰੇ ਤੀ ਗੈਸ। ਗੈਸ ਬੰਦ ਕਰੇ ਤੇ ਮਹੀਨੇ ਦਾ ਕੰਮ ਆ ਕਰ ਨੂੰ ਮਹੀਨੇ ਦਾ ਇੱਕ ਦਿਨ ਦਾ ਨਹੀਂ।
ਅਹ
ਆਹ।
ਪਰਸ ਰੱਖ ਜੀਏ ਫਿਰ।
ਚਾਰਜ ਹੋ ਜਾਊਗਾ।
ਅੱਜ ਤੇ ਫਾਈਨਲ ਹੋ ਗਿਆ ਜੀ ਸਾਨੂੰ 7 ਤਰੀਕ ਨੂੰ।
ਮੇਰਾ ਪਰਸ ਤਾਂ ਮੇਰੇ ਪਰਸ ਨੂੰ ਵੀ ਚਾਰਜ ਕਰੋ ਕੋਈ।
ਮੇਰੇ ਪਰਸ ਵੀ ਚਾਰਜ ਹੋਣ ਵਾਲੀ ਆ ਉਹਦੇ ਚ ਵੀ ਵਿਚਾਰੇ 40
ਛੋਟੇ ਦਾ ਖਾਲੀ ਹੋ ਗਿਆ
ਅੱਛਾ ਮਹੀਨੇ ਦਾ ਹੁਣ ਹੋ ਗਿਆ
ਰੁਪਏ ਰਹਿੰਦੇ ਉਹਦੇ ਚ ਵੀ।
ਭਾਈ
ਨਹੀਂ ਇੱਕ ਸਲਾਹ ਦੇ ਮੈਂ ਜਿੱਦਣ
ਸੱਤ ਸੱਤ ਸੌ ਹੋ ਗਿਆ ਹੈ।
ਭੈਣ ਦੀ।
ਜਿੱਦਣ
ਸਲਾਹ ਦੋ
ਸੱਤ ਸੱਤ।
ਵੀਰ ਜੀ ਘਰ ਕੋਲ ਨਹੀਂ ਹੋਇਆ ਕਰੂਗਾ ਠੀਕ ਹੈ ਉਦਣ ਤੁਸੀਂ ਚਾਰਜਰ ਕਰਦੇ ਕਰੋ ਫਿਰ ਸਾਨੂੰ ਬੜੇ
ਹੂੰ।
ਮੁੜ ਜੇ ਮੁੜ ਹਾਂ ਫਿਰ
ਪਿਆਰ ਕਰ ਮਿਲਿਆ ਕਰਨੇ ਆ।
ਨਹੀਂ
ਪਿਆਰ ਨਾਲ ਨਿਭੂਗੀ
ਹਾਂ।
ਦੇ
ਇੱਕ ਗੱਲ
ਆਪਣੀ।
ਦੇ ਕਰਾਂਗੇ ਦੇ ਦੇ ਕਰਾਂਗੇ ਦੇ ਦੇ
ਇੱਕ ਗੱਲ ਮੈਨੂੰ ਸਮਝ ਨਹੀਂ
ਹਾਂ ਆ
ਕਰਾਂਗੇ।
ਆਈ।
ਲੱਖ ਰੁਪਏ ਦੀ ਗੱਲ ਕਹੀ ਇਹਨੇ ਲੱਖ ਰੁਪਏ ਦੀ।
ਸਿਆਣੀ ਗੱਲ ਕਹੀ ਇਹਨਾਂ ਨੇ।
ਸੁਣੋ ਸੁਣੋ।
ਹਾਂ।
ਦਵਾਂਗੇ।
ਓਹੋ ਦੀਦੀ ਆਪਾਂ ਦੋਨੇ
ਹਾਂ।
ਤੁਸੀਂ ਤਾਂ ਹੀ ਕਹਿਣਾ ਪਤਾ ਕੀ ਕਰਨਾ?
ਜਾਣੇ।
100 ਰੁਪਏ ਦੇ ਕੇ 200 ਕੱਢਿਆ ਕਰਨਾ ਤੁਸੀਂ ਤੁਹਾਡਾ ਤਾਂ ਫਾਇਦਾ ਹੋਣਾ।
ਨਹੀਂ।
ਪਾਇਆ ਕੱਢ ਲਿਆ ਸੀ ਸਾਨੂੰ ਕੀ ਪਤਾ ਹੁਣ ਜੇ ਨੂੰ ਵਿਆਜ ਤਾਂ ਲੱਗਣੀ ਹੈ।
ਆਵੇ ਆ ਦੇ ਦੇ ਕਰਾਂਗੇ ਭਾਈਆਂ ਦੀ ਚਾਂਚੀ ਦੇ ਦੇ ਕਰਾਂਗੇ।
ਗੱਲ ਸੁਣੋ ਗੱਲ ਸੁਣੋ। ਦੀਦੀ ਕਹਿੰਦੀ ਵੀ ਤੇਰਾ ਵੀਰ ਜੀ
ਨਹੀਂ ਨਹੀਂ, ਇੱਕ ਦੂਏ ਦਾ ਸਾਰ ਲਈਦਾ ਵੀ ਹੁੰਦਾ।
ਹਾਂ।
ਕਹਿੰਦਾ ਵੀ ਆਪਾਂ 7-7000 ਲੈਣਾ।
ਹਾਂ।
14000 ਹੋ ਗਿਆ ਸਾਡਾ ਮਹੀਨੇ ਦਾ।
ਦੋ ਜਾਣੀਆਂ ਦੋ
ਹੁਣ ਤੁਸੀਂ ਜਾਂਦੀਆਂ ਲੱਗੀਆਂ ਹੁਣ ਬਸ।
ਹੌਲੀ ਹੌਲੀ ਤੁਸੀਂ ਵੀਹ ਪਰ ਪਹੁੰਚ
ਹੁਣ ਤੁਸੀਂ
ਦੋ ਜਾਣੀਆਂ
ਜਾਣਾ।
ਇਹ ਸਾਰਾ ਜੀ ਜਿੰਨਾ ਕਰਿਆ ਕਰਾਇਆ ਤੁਹਾਡੇ ਸਾਹਮਣੇ ਗੱਲ ਹੈ ਜੀ ਉਹ ਫੇਲ ਹੈ। ਅਸੀਂ ਆਪਣੀ ਜੇਬ 'ਚ 500 ਹੀ ਰੱਖਿਆ ਕਰਨਾ ਵਿੱਕੀ ਨੂੰ ਵੀ ਕਹਿਣਾ ਵੀ 500 ਰੱਖੀ ਮੈਂ ਵੀ 500
ਤੁਸੀਂ ਕਿਹਾ ਨਹੀਂ ਵੀ 7 ਤਰੀਕ ਨੂੰ ਭਾਈ ਤੁਹਾਡਾ 7-700 ਰੁਪਿਆ ਹੋ ਗਿਆ।
ਹੁਣ ਉੱਥੇ
ਸੱਤ ਸੱਤ ਹਜ਼ਾਰ।
7-7000 7-7000
ਹੁਣ ਉੱਥੇ ਹੀ ਅੜ ਜਾਓ ਉੱਥੇ ਹੀ ਅੜ ਜਾਓ।
ਜੇ ਤਾਂ ਐ ਕਹਿੰਦੇ ਵੀ ਤੁਹਾਡਾ ਦੋਹਾਂ ਦਾ 35 3500 ਗੱਲ ਸਮਝ ਜਾਂਦੇ।
ਨਹੀਂ ਨਹੀਂ। ਹਾਂ, ਫੇਰ ਗੱਲ ਬਣ ਜਾਂਦੀ ਸੀ।
ਹੁਣ ਇਹਨਾਂ ਨੇ ਤਾਂ 7000 ਕਿਹਾ।
ਇਹਨਾਂ ਨੇ ਕਿਹਾ ਮਹੀਨੇ ਦਾ ਭਾਈ ਸੱਤ ਤੈਨੂੰ ਸੱਤ ਮੈਨੂੰ।
ਬਸ ਤਾਂ ਹੀ ਕਿਹਾ ਸੀ।
ਗੱਲ ਚੱਲੀ ਦੀ ਆਪਣੀ ਵੀ ਜੇ ਕੋਈ ਜਨਾਨੀ ਆਪਾਂ ਰੱਖਦੇ ਆਂ।
ਉਹ ਆਹੋ ਉਹ ਤਾਂ ਗੱਲ ਵੱਖਰੀ ਹੋ ਗਈ ਅਸੀਂ ਜਨਾਨ ਉਹ ਨਹੀਂ ਨਾ ਹੈਗੇ। ਜੇ ਤੁਸੀਂ ਸੋਚੋ ਸਾਨੂੰ ਸਾਡੇ ਮਾਪੇ ਨੇ ਤੁਹਾਨੂੰ ਕੋਈ ਝਾੜੂ ਪੋਚੇ ਜੋਗਾ ਦੇ ਕੇ ਦੇਖ ਲੈ।
ਦੇਖ ਉਹਨੇ ਕਿ ਉਹਨੇ ਉਹਨੇ ਆਉਣਾ ਚੁੱਪ ਕਰਕੇ ਚੱਲ ਦੇਖ ਦੇਖ ਕੋਈ ਬੀਬੀ ਆਊਗੀ ਵਿਚਾਰੀ ਆਉਂਦੀ ਸਾਰ ਉਹਨੇ ਚੁੱਪ ਕਰਕੇ ਮਸ਼ੀਨ ਚਲਾ ਲੈਣੀ ਕੋਈ ਕੁੜ ਕੁੜ ਨਹੀਂ ਕੋਈ ਆਲੇ ਦੁਆਲੇ ਗੱਲਾਂ ਨਹੀਂ ਮਾਰਨੀਆਂ ਫੋਨ ਪਰ। ਉਹਨੇ ਆਣਾ ਆਟਾ ਗੁੰਨਣਾ ਰੋਟੀ ਪਕਾਉਣੀ ਉਹਨੇ ਕਹਿਣਾ ਵਿੱਕੀ ਭਾਜੀ ਅਹ ਗਰਮ ਗਰਮ ਪ੍ਰਸ਼ਾਦਾ ਛਕ ਲਓ ਨੇਤਰ ਭਾਜੀ ਗਰਮ ਗਰਮ ਪ੍ਰਸ਼ਾਦਾ ਛਕ ਚੁੱਪ ਕਰਕੇ ਭਾਂਡੇ ਭੁੰਡੇ ਮਾਂਜ ਕੇ ਆਪਣੇ ਕੰਮ ਕਰੇਗੀ।
ਉਹ ਪ੍ਰਸ਼ਾਦੇ ਹੀ ਛਕਾ ਕੇ ਜਾਣਾ ਉਹਨੇ।
ਤੁਹਾਤੇ ਰੋਟੀ ਖਾਂਦੇ ਖਾਂਦੇ ਜਿਹੜੀ 150 ਗੱਲਾਂ ਸੁਣਨੀਆਂ ਸਾਰੀਆਂ ਚੀਜ਼ਾਂ ਤੇ ਛੁਟਕਾਰਾ ਵੀ ਇਹਦਾ।
ਗੱਲਾਂ ਦੀ ਗੱਲ ਆਹੀ ਗੱਲਾਂ ਨੂੰ ਤੁਸੀਂ ਤਰਸ ਜਾਣਾ ਦੋ ਦਿਨ ਵਾਸਤੇ।
ਕਾਤੇ
ਹੈ ਜਿਹੜਾ ਆਪਣਾ ਘਰ ਸਮਝ ਕੇ ਕੰਮ ਕਰਨਾ ਹੁਣ ਸਾਡੀ ਲਵਾਰੀ ਦੇ ਵਿੱਚ ਖੋਲ ਕੇ ਕੱਪੜੇ ਰੱਖ ਦੂਗੀ ਉਹ।
ਉਹ ਕਾਤੇ ਰਖਾਉਂਗਾ ਗੁਲਵਾੜੀ ਚ? ਇੱਥੇ ਨੂੰ ਕਹਿਣਾ ਤਾਂ ਮਾਰ ਕੇ ਇੱਥੇ ਰੱਖ ਜਾ ਬਸ।
ਫਿਰ ਉਹ ਗੱਲ ਹੈ। ਹਾਂ ਇੱਥੇ ਰੱਖ ਜਾ। ਅਸੀਂ ਤੈਅ ਵੀ ਮਾਰਨੇ ਆ ਰੱਖਣੇ ਵੀ ਆ ਅਲਮਾਰੀ ਚ ਪਾਉਣੇ ਵੀ।
ਪ੍ਰੈਸ ਤੁਸੀਂ ਨਹੀਂ ਕਰਨੀ ਹੈਗੀ।
ਪਲੈਛ ਨੂੰ ਕਹਿ ਪਲੈਛ ਜੀ ਬੁਲਾ ਲੈ ਕਰਦਾ ਰੇੜੀ ਵਾਲਾ।
ਇਹ ਰੋਂਦੀ ਆ ਵੀ ਤੁਹਾਡੀ ਭਾਈ ਇਹ ਸਾਰੇ ਕੈਂਸਲ ਆ ਜੀ ਇੰਨਾ ਕਰਿਆ ਕਰਾਇਆ ਜੀ ਸਾਰਾ।
ਰਹਿਣ ਦੇ ਰਹਿਣ ਦੇ ਯਾਰ 7000 ਦੇ ਦੇ ਮਹੀਨੇ ਦਾ।
ਆ ਉਹ ਵੀ ਬਹੁਤ ਹੈ। ਉਹਦੇ ਨਾਲ ਸਬਰ ਕਰ ਲੈ।
ਹਾਂ ਦੇ ਤੂੰ 7000 ਸਿਲੰਡਰ ਲਿਆ ਵਾਲੇ ਵਿੱਕੀ ਭਰਾ ਕੇ।
ਮਾਮੀ ਦਾ ਫੋਨ ਆਉਂਦਾ।
ਆ ਉਹਦੇ ਪਰ ਭਾਬੀ ਵਾਲੇ ਪਰ ਵੀ ਆਉਂਦਾ ਸੀਗਾ
ਨਹੀਂ ਤੁਸੀਂ ਐ ਕਰੋ 7 ਤਰੀਕ ਨੂੰ ਜੀ
ਚਲੋ ਦਊਂਗੇ ਫਿਰ ਜਦ।
7 ਤਰੀਕ ਨੂੰ 7000 ਇਹਨਾਂ ਦੇ ਕੋਲ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪਤਾ ਲੱਗ ਜਾਣਾ।
ਸਾਡਾ 7000 ਕਿੰਨੇ ਵਜੇ ਕਿੰਨੇ ਵਜੇ?
7 ਤਰੀਕ ਨੂੰ ਸ਼ਾਮ ਨੂੰ 7 ਵਜੇ।
ਲੈ ਸ਼ਾਮ ਨੂੰ।
ਆ ਲੈ ਦੋ ਦਿਨ ਲੰਘ ਗਏ ਫਿਰ।
ਹੈ? ਉਹ ਹੁਣ 7 ਤੇ 7 ਦੇ 7 ਸਵੇਰੇ ਕਿੱਥੇ ਦੇ ਦਊਂਗਾ ਤੁਹਾਨੂੰ ਮੈਂ ਸਾਜਰੇ?
ਅਸੀਂ ਅੱਜ ਦਾ ਦਿਨ ਹੀ ਬਹੁਤ ਔਖਾ ਕੱਢਣਾ ਤਾਂ।
ਅਸੀਂ ਕੱਲ ਦਾ ਦਿਨ ਸਾਰਾ ਕੱਢਾਂਗੇ।
ਸੁਣੋ 7 ਤਰੀਕ ਨੂੰ 7000 ਰੁਪਇਆ ਸ਼ਾਮ ਨੂੰ 7:07 ਮਿੰਟ ਤੇ।
ਜਦ ਹਨੇਰਾ ਹੋ ਜਾਂਦਾ ਤਾਂ 8 ਤਰੀਕ ਬਣ ਜਾਂਦੀ ਆ 8000 ਹੋ ਜਾਂਦਾ।
ਨਾ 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 ਨਾ
ਇਹ ਨਹੀਂ ਰਾਤ ਨੂੰ 12 ਵਜੇ ਬਾਅਦ ਬਦਲਦੀ ਹੁੰਦੀ ਹੈ।
ਨਹੀਂ ਨਹੀਂ ਤੁਸੀਂ ਇੰਨਾ ਵੀ ਨਾ ਉਹ ਕਰੀਦਾ ਹੁੰਦਾ ਆਪਣੀ ਆਈ ਨਹੀਂ ਰੱਖੀ ਕੱਲ ਨੂੰ 12 ਵਜੇ 7000 ਰੁਪਇਆ ਦਿੱਤਾ ਜਾਊਗਾ ਸਾਨੂੰ।
ਚੱਲ ਫਿਰ ਫਿਰ ਕਿੰਨੇ ਵਜੇ? 12 ਵਜੇ? ਠੀਕ ਹੈ।
ਸਵੇਰੇ ਐ ਵੀ ਕਹਦੇ ਰਾਤ ਨੂੰ ਨਾ ਕਹਿ ਦੇ।
12 ਵਜੇ ਸਵੇਰੇ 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 12 ਵਜੇ ਦਿਨ ਦੇ 12 ਵਜੇ।
ਕੱਲ ਨੂੰ 12 ਵਜੇ ਨਾ ਕੱਲ ਨੂੰ 12 ਵਜੇ। ਸਵੇਰੇ ਕਿਤੇ ਰਾਤ ਨੂੰ ਹੁਣ ਰਾਤ ਨੂੰ ਦੇਵਾਂ?
ਤੁਸੀਂ ਤਾਂ ਇਹ ਕਹਿ ਦੇਣਾ ਤਾਂ ਨਾ ਲਾਟਿੰਗ ਦੇਊਂਗਾ 12 ਵਜੇ।
ਹਾਂ ਕਹਿਣਾ ਹਾਂ। ਚੱਲ ਠੀਕ ਹੈ। ਠੀਕ ਓਕੇ ਦੁਪਹਿਰ ਨੂੰ ਕੱਲ ਨੂੰ ਤੁਹਾਨੂੰ 7000 ਰੁਪਿਆ ਮਿਲ ਜੂਗਾ।
ਹਾਂ।
ਉਹਦੇ ਬਾਅਦ ਜੇ ਬਹੁਤੀ ਕੁੜ ਕੁੜ ਕਰੀ ਫੇਰ ਉਹਦਾ ਹੱਲ।
ਆ ਹੁਣ ਤੁਹਾਡੀ ਤੁਹਾਡੀ ਭੈਣ ਗਵਾਹ ਏ।
ਅਸੀਂ ਬੋਲਣਾ ਹੀ ਨਹੀਂ। ਅਸੀਂ ਆਪਣੇ ਆਪਣੇ ਖਰਚਾ ਕਰਾਂਗੇ।
ਹੂੰ।
ਅਸੀਂ ਬਸ ਚੀਜ਼ ਸਾਡੀ ਪੂਰੀ ਆਪੇ ਕਰਦੇ ਕਰਨੀ ਤੁਸੀਂ ਅਸੀਂ ਆਪਣਾ ਖਰਚ ਕਰਾਂਗੇ।
ਹਾਂ ਲੈ ਲੈ।
ਕਾ ਆਪਾਂ ਨੂੰ ਕਿਆ ਲੋੜ ਆ, ਅਸੀਂ ਤਾਂ ਫਾਇਦੇ ਚ ਆ। ਪਰ ਇੱਕ ਗੱਲ ਹੋਰ ਆ ਜੇ ਹੁਣ ਮੰਨ ਕੇ ਚਲੋ ਅਸੀਂ ਆਪਣੇ ਪੈਸੇ ਜੋੜ ਲਏ ਚਲੋ ਮੰਨ ਲਓ ਹਨਾ ਅਸੀਂ ਸੰਭਲ ਕੇ ਚੱਲਾਂਗੇ ਆਪਣੇ ਪੈਸੇ ਜੋੜ ਲਏ ਅਸੀਂ। ਇਹ ਨਾ ਹੋਵੇ ਵੀ ਤੁਸੀਂ ਜੋੜੇ ਹੋਏ ਕਹਿ ਦੋ ਜੀ ਨਹੀਂ ਜੀ ਅਸੀਂ ਆਹ ਚੀਜ਼ ਨਹੀਂ ਲੋੜੀ ਤੁਹਾਨੂੰ ਹੈਲਪ ਕਰਨੀ ਪੈਣੀ ਹੈ ਅਸੀਂ ਚਾਹੇ ਵਿੱਕੀ ਨੂੰ ਲੈ ਜਾਈਏ ਸਭ ਤੋਂ ਵਧੀਆ ਸਾਨੂੰ ਵਿੱਕੀ ਆ।
ਠੀਕ ਹੈ।
ਵਿੱਕੀ ਨੂੰ ਅਸੀਂ ਨਚੋ ਮਚੂ ਲੈਂਦੇ ਦੁਕਾਨ ਪਰ।
ਭਾਬੀ ਭਾਬੀ ਜੀ ਇੱਕ ਗੱਲ ਕਹਾਂ ਵੈਸੇ ਤੁਸੀਂ 7000 ਕਹਿੰਦੇ ਤਾਂ ਹੈ ਉਹਦੇ ਵਿੱਚ ਵੀ ਤੁਹਾਨੂੰ ਘਾਟਾ ਹੀ ਕਿਉਂ ਹੈ ਕਿਉਂਕਿ ਤੁਸੀਂ ਸਾਰੀ ਜ਼ਿੰਮੇਵਾਰੀਆਂ ਲੈ ਰਹੇ ਹੈ।
ਹੂੰ। ਨਹੀਂ ਖੜ ਜਾ ਤੂੰ। ਇਹ ਕੋਈ ਗੱਲ ਨਹੀਂ।
ਸੂਟਾਂ ਦਾ ਦੇਖ ਲਿਆ ਤੁਸੀਂ ਹਜ਼ਾਰ ਬਾਰ ਹਜ਼ਾਰ ਦੋ ਹਜ਼ਾਰ ਤੁਹਾਡਾ ਲੰਘ ਜਿਆ ਕਰਨਾ।
ਸੂਟ ਤੂੰ ਮਹੀਨੇ ਬਾਅਦ ਲੈ ਲੂੰਗੀ ਮਹੀਨੇ ਬਾਅਦ।
ਨਹੀਂ ਨਹੀਂ ਸਵਾਈ ਦੀ ਨਹੀਂ ਸਵਾਈ
ਲੰਦੀ ਆਈ ਹੈ ਤੁਸੀਂ।
ਇਹ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਅਸੀਂ ਸ਼ਵਾਈ ਬਹੁਤ ਕੁ ਕਰ ਲੈਂਦੇ ਆ ਸ਼ਵਾਈ ਤਾਂ।
ਬਹੁਤ ਬਣਦੀ ਹੈ।
ਉਹ ਇਹਨਾਂ ਨੇ ਮੁੱਕਰਨਾ ਬਾ ਗੱਲ ਇੱਥੇ ਖੜੀ ਹੈ
ਓਹੋ।
ਏ ਮਨੀ ਏ ਮਨੀ ਤੂੰ ਕਾਤੇ ਆ
7000 ਲੈ ਕੇ ਬਸ। ਹਾਂ।
ਮੈਂ ਤੁਹਾਡਾ ਫਾਇਦਾ ਕਰਦੀ ਹਾਂ।
ਸਾਡਾ ਤਾਂ 7000 ਵੀ ਕਰਾ ਦੇਣਾ।
ਲੈ ਲੈਣ ਦੇ ਸੱਤ ਜਾ ਸਾਨੂੰ।
ਆ ਭਾਈਆਂ ਦੀ ਜੇਬ ਹੌਲੀ ਹੋ ਲੈਣ ਦੇ ਆਪਣੇ ਦੀ।
ਲੈ ਲੈਣ ਦੇ। ਪਰ ਉਹ ਜੇ ਅਸੀਂ ਜੋੜ ਲਏ ਅਸੀਂ ਜੋੜਨ ਪਰ ਆ ਗਏ। ਮੰਨ ਲਾ।
ਇਹ ਤਾਂ ਜੁੜ ਵੀ ਸਕਦੇ।
ਸੂਟ ਰਹੀ ਤਾਂ ਹੀ ਮਰਾਉਂਦਾ ਹੀ ਮੈਂ ਇਹ ਤਾਂ ਆਪਾਂ ਉੱਤੇ ਚੀਜ਼ ਲੈਣੀ ਆ।
ਹੈਗੇ ਨੇ ਇੰਨੇ ਹੈਗੇ ਆ ਜਦ ਤੱਕ ਪਰਤਣੇ।
ਮੇਰੀ ਗੱਲ ਸੁਣੋ।
ਹੁਣ ਫਿਰ ਜਿੱਦਣ ਆਪਾਂ ਸ਼ਿਮਲੇ ਨੂੰ ਘੁੰਮਣ ਜਾਣਾ ਅੱਧੇ ਪੈਸੇ ਤੁਹਾਡੇ ਅੱਧੇ ਸਾਡੇ ਠੀਕ ਹੈ?
ਸ਼ਿਮਲੇ ਸ਼ਿਮਲੇ ਨੂੰ ਨਹੀਂ ਜਾਣਾ ਹੈਗਾ।
ਆ ਲੈ ਆ ਬੱਲੇ ਲੈ ਆ ਕੋਈ ਗੱਲ ਨਹੀਂ।
ਅਸੀਂ ਜਾਣਾ ਹੀ ਨਹੀਂ।
ਲੈ ਇਹ ਨਹੀਂ ਗੱਲ ਹੈਗੀ।
ਕਿਹਨੇ ਕਿਹਾ ਸ਼ਿਮਲੇ ਨੂੰ ਜਾਣਾ?
ਚੱਲ ਜਾਣਾ ਹੀ ਨਹੀਂ ਫਿਰ ਤਾਂ ਠੀਕ ਹੈ, ਫਿਰ ਮੈਂ ਤਾਂ ਮੈਂ ਤਾਂ ਜਾ ਸਕਦਾ।
ਅਸੀਂ ਨਹੀਂ ਜਾਣਾ। ਜਦ ਦੇਖੀ ਜਾਓ ਨਾ ਤੁਸੀਂ ਜਾਓ ਜਿੱਥੇ ਜਾਣਾ।
ਚੱਲ
ਸਾਡਾ ਤਾਂ ਕਿਉਂ? ਆਪ ਜਾਣੇ ਨੂੰ ਆਪ ਨਹੀਂ
ਹਾਂ ਹਾਂ ਦੂਆ ਪਾਸਾ ਲੈ ਹਾਂ ਲੈ ਹੁਣ ਦਿਮਾਗ ਦਾ ਹੀ ਬਾਤ ਤੇਰੇ।
ਨਹੀਂ ਫੇਰ ਪੈਸੇ ਨਿਕਲੇ ਹੋਗੇ ਤੁਹਾਡੇ ਕੋਲ।
ਕਿੱਥੇ?
ਤੁਹਾਡੇ ਖਾਤੇ ਜੋਗੇ।
ਮੈਨੂੰ ਮੇਰੇ ਦੋਸਤ ਕਹਿੰਦੇ ਇਹ ਨਹੀਂ ਮੇਰੇ ਦੋਸਤ ਕਹਿੰਦੇ ਆ ਕਹਿੰਦਾ ਵੀ ਆਪਾਂ ਟ੍ਰੇਨ ਦੇ ਵਿੱਚ ਜਾਵਾਂਗੇ।
7000 ਰੁਪਏ ਤਾਂ ਨਹੀਂ ਇੱਕ ਦਿਨ ਚ ਖਰਚੇ ਹੋਣਾ। ਪਏ ਹੁਣ ਦੋਸਤ ਤਾਂ ਆਪ ਗਰੀਬ ਆ।
ਏ ਜਾਣ ਦੇ ਬੀਬੀ ਨੂੰ
5-600 ਰੁਪਈਆ ਲੱਗੂਗਾ।
ਨਹੀਂ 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 ਵਿੱਕੀ ਨਾਲ ਨੀ- ਉਹ ਗੱਲ ਨਹੀਂ ਹੈਗੀ ਕਾਹਤੇ ਜਾਣਗੇ ਇਹ?
ਆਪਾਂ ਵਿੱਕੀ ਨਾਲ ਚੱਲਾਂਗੀਆਂ।
ਘਰ ਦੇ ਵਿੱਚ ਇੰਨੀ ਕਮੀ ਹੋਈ ਵੀ ਹੈ ਨਾ ਉਹ- ਉੱਥੇ ਉਹ ਪਾਇਆ ਹੈ ਮੁਰਗੀ ਖਾਨਾ।
ਖਰਚਾ ਦੇਖੀ ਕਿੰਨਾ ਆਇਆ।
ਇੰਨਾ ਖਰਚਾ। ਹਾਂ ਸਾਰਿਆਂ ਨੂੰ ਪਤਾ ਹੈ ਜੀ ਸਾਡਾ ਖਰਚਾ ਹੀ ਬਹੁਤ ਹੋ ਗਿਆ।
ਪੱਕੀ ਗੱਲ ਹੈ ਵੀ ਕੈਂਸਲ ਹੈ ਮੇਰਾ ਜਾਣਾ ਬਈ ਕੈਂਸਲ ਆ, ਆਪਾਂ ਨਹੀਂ ਜਾਂਦੇ।
ਖਰਚਾ ਬਹੁਤ ਹੋ ਗਿਆ ਜੀ ਸਾਡਾ। ਅਸੀਂ ਅੱਜ ਕਿਤੇ ਨਹੀਂ ਜਾਵਾਂਗੇ ਜੀ।
ਵੀ ਆ ਮੈਂ ਤੇ ਗਲਤੀ ਨਾਲ ਕਹਿ ਹੋ ਗਿਆ ਮੈਂ ਨਹੀਂ ਜਾਂਦਾ ਹੈਗਾ ਮੈਨੂੰ ਪਤਾ ਵੀ ਬਹੁਤ ਖਰਚਾ ਹੋਇਆ ਵਾ ਕੰਜੂਸੀ ਹਾਂ।
ਹਾਂ ਖਰਚਾ ਬਹੁਤ ਹੋ ਗਿਆ ਜੀ। ਅਸੀਂ ਤਾਂ ਆਪ ਮਹੀਨੇ ਦਾ 7000 ਰੁਪਏ ਬਹੁਤ ਔਖਾ ਘਟਾਇਆ। ਚਲੋ ਕੋਈ ਗੱਲ ਨਹੀਂ ਜੀ। ਬਾਏ ਬਾਏ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ।
ਓਕੇ ਜੀ ਸਤਿ ਸ੍ਰੀ ਅਕਾਲ ਜੀ।
ਬਾਏ ਬਾਏ
ਕੱਲ ਨੂੰ ਦੇਖਦੇ ਮਿਲਦੇ ਆ ਕਿ ਨਹੀਂ ਮਿਲਦੇ।
ਹਾਂ।
7 ਤਰੀਕ 7
ਕੱਲ ਦਾ ਕੱਲ।
ਸੱਤ ਹਜ਼ਾਰ ਬਾਰਾਂ ਵਜੇ ਦਿਨ ਦੇ।
ਚਲ 12 ਵੱਜ ਕੇ 7 ਮਿੰਟ ਤਾਂ ਲਾ ਲਾ ਪਿੱਛੇ।
ਉਹ 10 ਲਾ ਲਾਏ ਤਾਂ।
ਨਹੀਂ 10 ਨਹੀਂ ਮੈਂ 7 7 ਨੂੰ ਇਨਕਲੂਡ ਕਰਨਾ ਚਾਹੁੰਦਾ ਸੀ।
ਚਲੋ ਠੀਕ ਆ ਫੇ ਤੁਹਾਡੀ ਗੱਲ ਵੀ ਮੰਨ ਗਈ ਹੁਣ ਗਾਹਾਂ ਗਾਹਾਂ ਮਚਾਓ ਨਾ ਸਾਨੂੰ।
ਨਹੀਂ ਹੋ ਜਾਂਦਾ ਚਲ ਠੀਕ ਹੈ।
ਐ ਨਾ ਕਰ
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਓਕੇ
ਇਹ ਤਾਂ ਅੱਜ 7000 ਲੈ ਕੇ ਇਹਨਾਂ ਨੇ ਮੁੱਕਰਨਾ।
ਅਸੀਂ ਲਵਾਂਗੇ 7000 ਸਾਡਾ ਫਾਇਦੇ 'ਚ ਹੈ ਜੀ 7000 ਫਾਇਦੇ 'ਚ ਹੈ ਸਾਡਾ।
ਬਸ ਠੀਕ ਹੈ, ਚਲੋ ਤੁਹਾਨੂੰ ਤੁਹਾਨੂੰ ਫਾਇਦਾ ਕਰੇ, ਠੀਕ ਆ।
ਹਾਂ। ਵੈਸੇ ਨਿਆਣਿਆਂ ਨੂੰ ਨਹੀਂ ਅਸੀਂ ਉਹ ਕਰਨਾ
ਦਿੱਤਾ
ਇਹਦੇ
ਨਿਆਣੇ ਲੈਣੇ ਤੁਹਾਡੇ।
ਦਿੱਤਾ ਨੇ ਯਾਰ ਥੋੜੇ ਮੁੱਕਰ ਦੇਣਾ ਉਹ ਚੁੱਪ ਕਰ ਜਾ।
ਇਹ ਕਰ ਜਾ ਉਹ ਹਾਂ ਇਹ ਕਰ ਜਾ ਇਹਨੇ ਨਿਆਣਿਆਂ ਦਾ ਸਿਰਫ 1000 ਰੁਪਏ ਦਿੱਤਾ। ਨਿਆਣੇ ਤਾਂ ਤੁਹਾਡੇ ਤਿੰਨ ਆ। ਇਹ ਖਰਚਾ ਨਿਆਣੇ ਤਾਂ ਤੁਹਾਡੇ ਤਿੰਨ
ਤਿੰਨ ਹਜ਼ਾਰ
ਉਹ ਬੱਸ ਕਰੋ, ਬੱਸ ਕਰੋ ਤੁਸੀਂ ਹੁਣ।
ਆ।
ਨਿਆਣੇ ਸੰਭਾਲਣੇ ਦਾ ਮੈਂ ਵਿੱਚ ਜੋੜਿਆ ਤੁਸੀਂ ਕਰੇ ਗੱਲ ਹੋਈ ਹੋਈ ਤੇ
ਤਿੰਨ ਹਜ਼ਾਰ ਰੁਪਇਆ ਨਿਆਣੇ ਹਜ਼ਾਰ ਰੁਪਇਆ ਨਿਆਣਿਆਂ ਦਾ।
ਹਜ਼ਾਰ ਰੁਪਇਆ ਕਿੰਨਾ ਹੁੰਦਾ? ਕਿਆ ਤੁਸੀਂ ਮੈਨੂੰ ਦੱਸੋ ਕਿਆ ਖਿਲਾਉਣਾ ਉਹਨਾਂ ਨੂੰ ਦੱਸੀ ਦੱਸੀ।
ਹਾਏ।
ਨਿਆਣੇ ਪਤਾ ਬਰਗਰ ਖਾਣਾ ਪੰਜ ਛੇ ਦਾ ਤਾਂ ਪੀਜ਼ਾ ਹੁੰਦਾ ਛਾਲਾ।
ਚਲੋ ਸ਼ੁਕਰ ਹੈ ਚਲੋ 1000 ਰੁਪਇਆ ਤੁਹਾਨੂੰ ਹੋਰ ਦਿੱਤਾ ਬਰਗਰ ਬੁਰਗਰ ਵੀ ਸਾਤੇ ਨਹੀਂ ਮੰਗਾਉਣੇ।
ਨਹੀਂ ਨਹੀਂ ਮੰਗਾਉਂਦੇ ਨਹੀਂ ਮੰਗਾਉਂਦੇ ਨਹੀਂ ਮੰਗਾਉਂਦੇ।
ਅਸੀਂ ਤਾਂ ਆਪ ਫਾਸਟ ਫੂਡ ਛੱਡ ਤਾ।
ਹਾਂ।
ਕਿਆ ਬੰਦੇ ਦੀ
ਦੇਖ ਲਓ ਤੁਹਾਨੂੰ ਮੈਂ ਕਹਿ ਤੁਸੀਂ ਕਹਿਣਾ ਵੀ ਰੋਪੜ ਕੇ ਵੀ ਫਲਾਣੀ ਚੀਜ਼ ਲਿਆਓ ਢਿਮਕੀ ਚੀਜ਼ ਲਿਆਓ।
ਨਹੀਂ ਮੰਗਾਉਂਦੇ।
ਅਸੀਂ ਖੁਦ ਲਿਆਉਂਗੇ।
ਨਹੀਂ ਹਜ਼ਾਰ ਹਜ਼ਾਰ ਰੁਪਇਆ ਨਿਆਣੇ ਦੇ ਤਾਂ ਲਾਓ ਤੁਸੀਂ।
ਤਿੰਨ ਨਿਆਣੇ ਤਿੰਨ ਹਜ਼ਾਰ।
ਤਿੰਨ ਹਜ਼ਾਰ।
ਆ ਬੰਨੇ ਹੱਥ ਮੈਂ ਤਾਂ ਤੁਹਾਨੂੰ ਸੱਤ ਵੀ ਨਹੀਂ ਦੇਣਾ ਹੈਗਾ।
ਚਲੋ ਠੀਕ ਹੈ ਜੀ, ਓਕੇ ਬਾਏ।
ਆ ਦੇਖਿਆ ਆਪਣੀ ਜ਼ਬਾਨ ਤੇ ਮੁੱਕਰ ਗਿਆ।
ਆ ਦੇਖ ਲਿਆ ਬਸ ਸਾਡੇ ਨਾਲ
ਹਾਂ ਆਪਣੀ ਜ਼ਬਾਨ ਤੇ। ਪਤਾ ਵੀ ਦੇ ਨਹੀਂ ਹੋਣੇ ਵੀ ਇਹਨਾਂ ਨੇ ਜੋੜ ਲੈਣੇ ਸਾਲੀ ਚੀਜ਼ ਬਣਾ ਲੈਣੀ ਇਹਨਾਂ ਨੇ। ਚੱਲ ਤੂੰ 7000 ਰੁਪਇਆ ਨਹੀਂ।
ਠੀਕ ਹੈ ਜੀ, ਮੈਂ
ਹਾਂ।
ਮੁੱਕਰ ਜਾਂਦੀ ਆ ਫੇਰ ਤੇ ਡਰ ਜਾਂਦੀ ਆ।
ਨਹੀਂ ਮੈਨੂੰ ਫਾਇਦੇ ਚ ਆ, ਮੈਂ ਦਿਖਦੀ ਆ ਵੀ ਮੈਂ ਫਾਇਦੇ ਚ 7000 ਲੈ ਕੇ।
ਸੱਤ ਤੇ ਵੀ ਜੱਦ ਲੱਗਿਆ ਕੰਮ।
ਹਾਂ।
ਹੁਣ ਭਾਈ ਗੱਲ ਤੁਹਾਡੀ ਕੋਈ ਜ਼ਬਾਨ ਨਹੀਂ ਤੁਹਾਡੀ ਜ਼ਬਾਨ ਨਹੀਂ ਕੋਈ।
7000 12 ਵੱਜ ਗਏ 7 ਮਿੰਟ ਨਹੀਂ ਨਹੀਂ ਸੌਰੀ ਸੌਰੀ 7000 ਦਿਨ ਦੇ 12 ਵੱਜ ਕੇ 7 ਮਿੰਟ ਪਰ ਸੁਖਵੀਰ ਦੇ ਹੱਥ ਪਰ ਰੱਖਿਆ ਜਾਊਗਾ।
ਹਾਂ ਸੱਤ। ਚਲੋ ਠੀਕ ਹੈ। 7 ਤਰੀਕ ਨੂੰ।
ਕੱਲ ਨੂੰ ਆ ਸੱਤ।
7 ਸੱਤਵੇਂ ਮਹੀਨੇ ਦੀ 7 ਤਰੀਕ।
ਆ ਪੰਜਵੇਂ ਮਹੀਨੇ ਦੀ 7 ਤਰੀਕ।
ਇਹ ਨਹੀਂ 7 7 ਰੱਖਿਆ ਪਰੇ।
ਦੇਖੀ
ਆ ਦੇਖਿਆ।
7000 ਸੱਤਵੇਂ ਮਹੀਨੇ ਦੀ 7 ਤਰੀਕ ਨੂੰ 12:07 ਮਿੰਟ ਤੇ।
ਮੈਂ ਸੋਚਦੀ ਆ ਮੇਰੇ ਵਾਲੇ ਫੋਨ 'ਚ ਵੀ ਗੂਗਲ ਪੇ ਚੱਲਣਾ ਚਾਹੀਦਾ।
ਦੇਖੀ ਕਿੰਨੀ ਜਲਨ ਹੋਈ ਹੈ ਇਹਨੂੰ।
ਗੂਗਲ ਪੇ ਚਲਵਾ।
ਚਲਾਓ ਗੂਗਲ ਪੇ ਹਾਂ ਚਲਾ ਦੋ।
ਸਿਖਾ ਮੈਨੂੰ ਗੂਗਲ ਪੇ ਕਿਵੇਂ ਚੱਲਦਾ।
ਗੂਗਲ ਪੇ ਕਰ ਜਾ। ਗੂਗਲ ਪੇ ਵਾਲੇ ਲੱਖ ਰੁਪਇਆ ਪਾ ਦਿੰਦੇ ਆ। ਫਿਰ ਉਹਨੂੰ ਵਰਤੀ ਜਾਇਓ ਹੈ।
ਯਾਰ ਮੈਨੂੰ ਨਹੀਂ ਲੋੜ ਹੈ ਪੈਸੇ ਦੀ ਵੀ।
ਗੂਗਲ ਵਿੱਚ ਪੈਸੇ ਵੀ ਪਾਉਣੇ ਕਿਤੇ ਵਰਤੇ ਤੇ।
ਨਹੀਂ ਨਹੀਂ ਤੁਸੀਂ 7000 ਰੁਪਏ ਲਓ।
ਮੇਰਾ ਫੋਨ ਦਾ ਗੂਗਲ ਪੇ ਚੱਲਣਾ ਚਾਹੀਦਾ।
7000 ਰੁਪਏ ਲੈ।
ਤਾਂ ਰੋਟੀ ਬਣ ਗਈ ਅੱਜ ਸ਼ਾਮ ਦੀ।
7000 ਰੁਪਏ ਲੈ ਤੂੰ।
ਹੁਣ ਕਹਿ ਤਾਂ ਤਾਂ 7 ਤਰੀਕ ਸੱਤ।
ਆਪਾਂ ਬਹੁਤ ਫਾਇਦੇ ਜਾ ਪਰੇ ਤੇ ਗਿਣਵੇਂ ਦਿਨਾਂ ਦੇ ਵਿੱਚ ਅਲਮਾਰੀ ਬਣਾ ਦੇਣੀ ਆ।
ਹੁਣ ਠੀਕ ਹੈ ਨਾ ਦੇਖ ਇੱਧਰ।
7000 ਸੱਤਵੇਂ ਮਹੀਨੇ ਦੀ 7 ਤਰੀਕ ਨੂੰ 7:07 ਮਿੰਟ ਤੇ ਸਵੇਰ ਵਾਲਾ ਉਹ
ਨਹੀਂ।
ਉਂਗਲੀ ਤੋੜ ਦੇਣੀ ਮੈਂ।
ਸਵੇਰ ਵਾਲੀ 7 ਲਾ ਲਓ ਸਵੇਰ ਵਾਲੀ 7 ਦੁਪਹਿਰ ਵਾਲੀ ਨਹੀਂ
ਨਹੀਂ ਨਹੀਂ।
ਇਹਦੇ ਨਾਲ ਤੁਸੀਂ ਐ ਕਰਿਆ ਕਰੋ ਇੱਕ ਸਾਲ ਵਿੱਚ ਇੱਕ ਚੀਜ਼ ਖਰੀਦ ਲਿਆ ਕਰੋ।
12 12
ਨਹੀਂ।
ਮਨੀ
ਨਹੀਂ ਹਾਂ ਇਹਨੇ ਕਿਹਾ ਨਾ ਦੇਖਿਆ ਦਰਸ਼ਨ ਦੀ ਤੂੰ ਤੂੰ ਆਦ ਕਿੰਨੀ ਸਿਆਣੀ ਗੱਲ ਕਰਦੀ ਪੜ੍ਹੇ ਲਿਖੇ ਨਾ ਇੱਥੇ ਦੇ ਫਰਕ ਪਤਾ ਲੱਗਦਾ।
ਊਂਝੋ ਨਹੀਂ ਲੈ ਸਕਦੇ ਤਾਂ ਹੁਣ
ਅੱਛਾ।
ਇੱਕ ਸਾਲ 'ਚ ਇੱਕ ਚੀਜ਼ ਖਰੀਦਣੀ ਸੀ।
ਤਾਂ ਕੋਲ ਵੀ ਕਿਆ ਰੱਖਾ।
ਹੁਣ ਪਿਛਲੇ ਸਾਲ ਦੇ ਵਿੱਚ ਦੇਖੋ ਜੀ ਪਿਛਲੇ ਸਾਲ ਦੇ ਵਿੱਚ ਅਸੀਂ ਏਸੀ ਲਿੱਤਾ 40000 ਰੁਪਏ ਦਾ।
ਕਿੱਧਰ
ਪਿਛਲੇ ਸਾਲ ਚ ਲਿੱਤਾ ਨਾ ਵੀਰ ਜੀ।
ਹਾਂ ਲੱਤਾਂ ਸੁਣ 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 ਤਾਂ ਲੈ ਸੁਣ ਤਾਂ ਲੈ ਗੱਲ।
ਹੂੰ।
ਇੱਕ ਸਾਲ 'ਚ ਇੱਕ ਚੀਜ਼ ਖਰੀਦਣੀ ਸੀ ਉਹ ਤੇ ਪਿਛਲੇ ਸਾਲ ਇਹ 45000 ਰੁਪਏ ਦਾ ਫਰਿੱਜ ਲਿੱਤਾ। ਹਾਂ ਜਿਹੜਾ ਪਿਛਲਾ ਸਾਲ ਇਹ ਨਿਕਲ ਕੇ ਗਿਆ। ਤੇ ਪਿਛਲੇ ਸਾਲ ਵਿੱਚ ਉਹ 15000 ਰੁਪਏ ਦੀ 18000 ਰੁਪਏ ਦੀ ਉਹ ਬਾਹਰ ਨਵੀਂ ਮਸ਼ੀਨ ਲੱਤੀ। ਹਾਲ ਵੀ ਕਹੀ ਜਾਂਦੇ
ਜਿਹੜਾ ਉਹ
ਕਈ ਵਾਰ ਨਾ ਜਿਸ ਤਰ੍ਹਾਂ ਹੁਣ ਅ, ਲੋੜ ਪੈਂਦੀ ਹੈ ਜਿਹੜੀ ਚੀਜ਼ਾਂ ਦੀ ਜ਼ਿਆਦਾ ਉਹ ਇੱਕ ਸਾਲ ਵਿੱਚ ਲੈਣੀਆਂ ਵੀ ਪੈ ਜਾਂਦੀਆਂ ਹੈ।
ਹਾਂ।
ਵੀ ਤਾਂ ਹੁਣ ਮੈਂ ਭਾਬੀ ਨੂੰ ਕਹਿੰਦੀ ਵੀ ਇਸ ਵਾਰੀ ਅਲਮਾਰੀ ਲੈ ਲਓ ਅਗਲੇ ਸਾਲ ਆਪਣੀ ਕੋਈ ਹੋਰ ਚੀਜ਼ ਲੈ ਲਓ।
ਹਾਂ।
ਇੱਕ ਲਵਾਰੀ ਨਾਲ ਸਰਜੂ ਦੋਵੇਂ ਤਾਂ ਟੁੱਟੀਆਂ ਪਈਆਂ।
ਲੈ ਹਾਂ ਅਰੇ ਇਹ ਨਹੀਂ ਹਾਂ। ਇੱਕ ਨੂੰ ਮੜੇ ਨਾਂ ਲੈਣ ਦੀ ਲੋੜ ਹੈ
ਪਿੱਛੇ ਕੰਧਾਂ ਦੇਖਦੀਆਂ ਸਾਡੇ।
ਉਹ
ਪੰਜ ਚੀਜ਼ਾਂ ਨਾਲ ਹੋਰ ਚਾਹੀਦੀਆਂ।
ਇੱਕ ਇੱਕ ਵੀ ਇੱਕ ਲੰਦਰ ਇੱਕ ਥੱਤ ਲੈ ਨਹੀਂ ਹੁੰਦੀ ਚਾਰ ਦੀ ਤੁਸੀਂ ਡਿਮਾਂਡ ਰੱਖ ਲਓ ਵੀ ਚਾਰ ਹੀ ਲੈਣੀਆਂ ਇਕੱਠੀਆਂ।
ਕੰਧਾਂ ਦੇਖਦੀਆਂ ਪਿੱਛੇ। ਉਹ ਨਹੀਂ ਇਹ ਸੰਦੀਪ ਪਹਿਲਾਂ ਆਪਾਂ ਤੇਰੀ ਅਲਮਾਰੀ ਲਵਾਂਗੇ ਚੱਲ ਤੁਸੀਂ ਸਾਨੂੰ 7000 ਦਿਓ।
ਨਹੀਂ ਆਓ ਜ਼ਿਆਦਾ ਟੁੱਟੀ ਵੀ ਆ, ਉਹ ਲਵਾਂ।
ਨਹੀਂ ਨਹੀਂ ਉਧਰ ਉਹਦੀ ਕੰਧ ਦਿਖਦੀ ਆ ਉਧਰ ਪਿੱਛੇ।
ਉਹ ਤਾਂ 7000 ਪਰ ਗਰਾਰੀ ਪਤੀ ਵੀ ਆਉਣਾ ਵੀ 7000 ਮਿਲ ਜਵੇ ਬਸ।
ਉਹ ਲਵਾਂ।
7000 ਦੋ ਅਸੀਂ ਆਪੇ ਜੋੜ ਲੈਣਾ ਦੋ ਮਹੀਨੇ ਜੋੜੀਏ ਤਿੰਨ ਚ ਜੋੜੀਏ।
ਚਲੋ ਹੁਣ ਠੀਕ ਹੈ ਜੀ ਤੁਹਾਡੇ ਸਾਹਮਣੇ ਗੱਲ ਹੋ ਗਈ ਸਾਰਿਆਂ ਦੇ। 7 ਤਰੀਕ ਨੂੰ 7ਵੇਂ ਮਹੀਨੇ ਦੀ ਸਵੇਰੇ 7:07 ਮਿੰਟ ਤੇ।
ਆ ਇਹ ਦੋ ਮਹੀਨੇ ਪਏ ਆ।
ਨਹੀਂ ਵੀਰ ਜੀ ਹੁਣ ਨਾ ਕਹਿਓ ਹੁਣ ਮੈਂ ਭਾਬੀ ਦੀ ਸਾਈਡ ਦਊਂਗੀ।
ਹਾਂ। ਕੀ ਮਤਲਬ?
ਤੁਸੀਂ 7 ਤਰੀਕ ਨੂੰ ਕਿਹਾ ਤਾਂ ਸੱਤਵਾਂ ਮਹੀਨਾ ਨਹੀਂ ਕਿਹਾ।
ਕੱਲ ਨੂੰ ਕਹੋ ਕੱਲ ਨੂੰ।
ਅੱਛਾ। ਅ- ਅੱਛਾ ਅੱਛਾ ਸੱਤਵਾਂ ਮਹੀਨੇ ਓਹੋ ਮੈਂ ਸੱਤ ਸੱਤ ਜ਼ਿਆਦਾ ਆਈ ਜਾਂਦਾ ਨਾ ਤਾਂ ਕਰਕੇ। ਠੀਕ ਹੈ ਨਾ?
ਕੋਈ ਬਾਹਮਣ ਨੇ ਕਿਹਾ ਵੀ ਸੱਤ ਸੱਤ ਕਹਿਣਾ?
ਸੁਣ ਸੁਣ ਤੁਹਾਨੂੰ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਹੈਗਾ ਤੁਹਾਨੂੰ।
ਹੂੰ।
ਵੀ 7 ਤਰੀਕ ਨੂੰ 12:07 ਮਿੰਟ ਤੇ ਤੁਹਾਨੂੰ 7000 ਰੁਪਈਆ ਸੱਤ ਜਣਿਆਂ ਵਾਸਤੇ ਦੇਣਾ ਠੀਕ ਹੈ ਨਾ?
ਚਲ ਠੀਕ ਆ।
ਸੱਤ ਜਣਿਆਂ ਵਾਸਤੇ ਇਹ ਦੋ ਜਣਿਆਂ ਵਾਸਤੇ ਕਿਹਾ।
ਬਸ ਠੀਕ ਆ। ਸੱਤ ਜਣੇ ਕਿੱਕਣਾ ਹੋ ਗਿਆ ਅਹ ਤਿੰਨ ਨਿਆਣੇ ਹੋ ਗਏ ਆਪਣੇ ਛੇ ਜਣੇ ਹੋ ਗਏ ਅਸੀਂ।
ਹਮ, ਜੋੜੋ ਲਾਓ। ਹਾਂ।
ਸੱਤਵਾਂ ਕਿਹੜਾ ਹੈ?
6 ਕਿਵੇਂ ਹੋ ਗਏ ਦੱਸੋ?
ਇਹ ਤਿੰਨ ਨਿਆਣੇ
ਚਾਰ ਜਾਂ ਪੰਜ ਜਣੇ।
ਹਾਂ।
ਇਹ ਪੰਜ ਜਣੇ ਆਪਾਂ।
ਪੰਜ।
ਵਿੱਕੀ ਨੂੰ ਕਾਹਤੇ ਗਿਣਤੀ ਆ?
ਪੰਜ ਯਾਰ ਵਿੱਕੀ ਯਾਰ ਮੈਂ ਵੀ ਤਾਂ ਦੋ ਜਣੇ ਸੀ ਸੱਤ ਜਣੇ ਨਹੀਂ ਹੈਗੇ।
ਲੈ ਉਹ ਵੀ ਤਾਂ ਤੁਹਾਡਾ ਭਾਈ ਆ।
ਗੂਗਲ ਪੇ ਚੱਲਦਾ ਅਗਲੇ ਦਾ। ਪਨੀਰ ਟਿੱਕਾ ਖਾਇਆ ਅਗਲੇ
ਨਾ।
ਉਹਦੇ ਤੁਹਾਡੇ
ਦੇ।
ਮੈਂ ਸੱਤ
ਵਾਸਤੇ ਤੁਹਾਡਾ ਕਹਿਣ ਦਾ ਮਤਲਬ ਵੀ ਅਸੀਂ ਤੁਹਾਨੂੰ ਤੁਹਾਡਾ ਖਰਚਾ ਵੀ ਤੁਹਾਨੂੰ ਦਈਏ ਆਪਣੇ ਕੋਲ ਤੇ। ਇਹ ਨਹੀਂ ਪੁੱਗਣਾ।
ਹਾਂ। ਫਿਰ ਸਾਨੂੰ ਪਰਮਿਸ਼ਨ ਦੇ ਦਿਓ ਵੀ ਤੁਸੀਂ ਆਪਣਾ ਖਰਚਾ ਬਾਹਰ ਕਰ ਲਿਆ ਕਰੋ।
ਸੱਤ ਯਾਰ
ਕਰਦੇ ਤਾਂ ਹੈ ਤੁਸੀਂ।
ਬੇਫਾਲਤੂ ਵੀ ਕਿੱਕਣਾ ਕਰ ਲਾਂਗੇ ਜਿਹੜਾ ਚਿਵਲਾ ਰੱਖਿਆ ਮੂਰੇ
ਆ ਉਹ ਬੰਦਾ।
ਘਰ ਦੇ ਵਿੱਚ ਪਹਿਲੇ ਬਹੁਤ ਕਮੀ ਆ।
ਕੱਲ ਨੂੰ ਠੀਕ ਹੈ 7000 ਰੁਪਏ ਤੁਹਾਨੂੰ ਦੇ ਦੇਣਾ ਠੀਕ ਹੈ ਨਾ। ਅਗਲੀ 7ਵੇਂ ਮਹੀਨੇ ਦੇ ਦੁਬਾਰੇ ਦਊਂਗਾ।
ਨਹੀਂ ਛੇਵੇਂ ਦੀ। ਛੇਵਾਂ ਦੋ ਮਹੀਨੇ ਬਾਅਦ ਨਹੀਂ ਅਸੀਂ ਲੈਣਾ।
ਅਗਲੇ ਚ ਇਹ ਗੱਲ ਤਾਂ ਸੁਣ ਲੈ ਅਗਲੇ ਮਹੀਨੇ ਚ 7 ਤਰੀਕ ਨੂੰ ਫੇਰ ਦਊਂਗਾ।
ਛੇਵੇਂ ਮਹੀਨੇ
ਹਾਂ ਠੀਕ
ਆਹ ਸੁਣ ਤਾਂ ਲੈ।
ਦੀ। ਹਾਂ ਛੇਵੇਂ ਮਹੀਨੇ ਦੀ 7 ਤਰੀਕ ਨੂੰ ਫੇਰ ਅਸੀਂ ਬਟੂਆ ਇੱਥੇ ਰੱਖ ਦੇਣਾ।
ਅੱਛਾ ਚਾਰਜਿੰਗ ਲਾ ਲੈਣੇ ਤੇ
ਹਾਂ।
ਨਹੀਂ ਤੁਸੀਂ ਐ ਕਰੋ 7-7 ਤਰੀਕ ਯਾਦ ਰੱਖੋ ਜੀ 7 ਤਰੀਕ ਨੂੰ ਸਾਨੂੰ ਪੇਮੈਂਟ ਮਿਲਣੀ ਚਾਹੀਦੀ ਹੈ।
ਹਰ ਮਹੀਨੇ।
ਹਰ ਮਹੀਨੇ ਬਿਨ ਆ ਗਏ।
ਮਹੀਨਾ ਹੋ ਜਾਏ।
ਬਗ- ਮਤਲਬ ਟੈਨਸ਼ਨ ਫ੍ਰੀ ਹੋ ਕੇ ਤੁਸੀਂ ਕੰਮ ਕਰੋਗੇ ਆਪਣਾ।
ਕਰਨਾ ਨਾ ਸੱਤ ਤਰੀਕ ਨੂੰ।
ਹਾਂ।
ਹਾਂ ਅਸੀਂ ਆਪਣਾ ਜੇ ਹੈਗਾ ਘਰ ਦਾ ਆਪਣਾ ਕਰੀ ਚੱਲਣਾ ਉੱਥੇ ਕਿੱਥੇ ਜਾਣਾ।
ਹਾਂ, ਅਸੀਂ ਜੱਕਣਾ ਜੇ ਬੈੱਡ ਪਰ ਬੈਠੇ ਹੁੰਦੇ ਤੁਸੀਂ ਐਂ ਨਹੀਂ ਕਹੋਗੇ ਤੁਹਾਨੂੰ ਅਸੀਂ ਬੈੱਡ ਚਾੜਨਾ ਔਖਾ।
ਆਏ ਤਾਂ ਹੁਣ ਤੁਸੀਂ ਬਹੁਤ ਕੁਛ ਕਹਿੰਦੇ ਆ।
ਚਾਦਰ ਝਾੜਨੀ ਨਹੀਂ ਔਰ ਨਰਕ ਪਾਉਣਾ ਉਹ ਚ।
ਹਾਂ ਲੈ ਆਹ ਕੋਈ ਗੱਲਾਂ ਹੋ ਗਈਆਂ।
ਲੈ।
ਪਤਾ ਹੈ ਵੀ ਇਹਨਾਂ ਨੇ ਵਾਧੇ 'ਚ ਰਹਿ ਜਾਣਾ।
ਨਹੀਂ ਤੁਸੀਂ ਹੁਣ ਸਾਨੂੰ ਐ ਥੋੜਾ ਵੀ ਵੀ ਸਾਨੂੰ ਤੰਗ ਤਾਂ ਨਹੀਂ ਕਰੋਗੇ ਕਹਿਣ ਦਾ ਭਾਵ।
ਉਹ ਤਾਂ ਹੁਣ ਜਿਹੜੀ ਝਾੜੂ ਪੋਚੇ ਵਾਲੀ ਆਊਗੀ ਉਹਨੇ ਵੀ ਕਹਿਣਾ ਵੀ ਅਸੀਂ ਥੱਲੇ ਬੈਠੀ ਮਾੜਾ ਜਿਹਾ ਝਾੜ ਕੇ ਝਾੜ
ਚਲੋ ਜੀ ਠੀਕ ਹੈ।
ਮਾੜਾ ਜਿਹਾ ਬਾਹਰ ਨਿਕਲਿਆ ਮੈਂ ਪੋਚਾ ਲਾਉਣਾ ਹੈ।
7 ਤਰੀਕ ਨੂੰ, ਠੀਕ ਹੈ ਨਾ 7 ਤਰੀਕ ਨੂੰ 12:07 ਮਿੰਟ ਤੇ 7000 ਰੁਪਇਆ ਤੁਹਾਨੂੰ ਕੈਸ਼
ਹਾਂ।
ਪੰਜਵੇਂ ਮਹੀਨੇ ਦੀ।
ਕੈਸ਼ ਮੈਨੂੰ ਐਂ ਦੱਸੋ ਨੋਟ ਤੁਹਾਨੂੰ 100 100 ਵਾਲੇ ਚਾਹੀਦੇ 5 500 ਵਾਲੇ ਚਾਹੀਦੇ
ਪੰਜ ਪੰਜ ਸੌ ਵਾਲੇ।
ਉਹ ਤੁਹਾਡੀ ਆਪਣੀ ਚੁਆਇਸ ਆ ਵੈਸੇ ਰਹਿਣ ਦਿਓ।
ਪੰਜ ਪੰਜ ਸੌ ਵਾਲੇ ਕਹਿੰਦੇ ਸੌ ਸੌ ਵਾਲੇ ਤਾਂ ਨਾ ਬਹੁਤ ਛੇਤੀ ਖਰਚ ਹੋ ਜਾਂਦੇ।
ਵੈਸੇ ਗ- ਮੇਰੀ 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 ਗੱਲ ਸੁਣੋ, ਮੇਰੀ ਗੱਲ ਸੁਣੋ, ਜੇ ਤੁਸੀਂ ਬੱਚਤ ਕਰਾਉਣੀ ਹੈ ਨਾ ਤਾਂ 2 2000 ਵਾਲੇ ਕਹੋ।
ਦੋ ਦੋ ਹਜ਼ਾਰ ਵਾਲੇ ਬੰਦ ਹੋ ਗਏ।
ਅੱਛਾ।
ਹੈ।
ਤੂੰ ਆ ਤੁਹਾਡੀ ਆਪਣੀ ਚੁਆਇਸ ਆ ਜਿਹੜੇ ਮਰਜ਼ੀ ਦੇ ਦਿਓ।
ਫੇਰ ਮੈਨੂੰ ਅੱਛਾ ਜਿਹੜੇ ਮਰਜ਼ੀ ਦੇ ਦੀ ਨੋਟ।
ਇਹ ਰਹਿਣ ਦੇ ਉਹਨੇ ਨਕਲੀ ਲਿਆ ਕੇ ਦੇ ਦੇਣੇ।
ਹੁਣ ਸੁਣ ਲਓ ਭਾਈ, ਤੁਹਾਡੇ ਸਾਹਮਣੇ ਇਹਨਾਂ ਨੇ ਕਹਿ ਦਿੱਤਾ ਵੀ ਜਿਹੜੇ ਮਰਜ਼ੀ ਨੋਟ ਦੇ ਦਿਓ ਤੁਹਾਨੂੰ ਤੁਹਾਨੂੰ ਹਾਂ।
ਨਕਲੀ ਨਹੀਂ
ਮੈਂ ਕਹਿੰਦੀ ਜੇ ਤੂੰ ਸਾਜੀ ਆਈ।
ਅਸਲੀ ਅਸਲੀ।
ਗਾਂਧੀ ਐ ਚਮਕਣਾ ਚਾਹੀਦਾ।
ਤੁਸੀਂ ਆਏ ਚਾਹਾਂ ਗਾਂਧੀ ਚਮਕੂਗਾ।
ਉਹਦੇ ਵਿੱਚ ਨਹੀਂ ਚਮਕਦਾ ਮੈਨੂੰ ਪਤਾ ਹੈ ਨਕ ਨਕਲੀ ਚ ਜ਼ਿਆਦਾ ਛੇਤੀ ਚਮਕਦਾ।
ਅਸਲੀ ਅਸਲੀ।
ਤੁਸੀਂ ਪੰਜ ਪੰਜ ਸੌ ਵਾਲੇ ਮੰਗਾ ਲਓ ਠੀਕ ਹੈ ਪੰਜ ਸੌ ਦੇਖ ਕੇ ਐ ਹੋ ਜਾਂਦਾ ਵੀ ਨਹੀਂ ਇਹ ਖਰਚਣਾ ਨਹੀਂ ਹੈਗਾ।
ਹਾਂ ਸੌ ਸੌ ਦੇ ਤਾਂ ਬਹੁਤ ਛੇਤੀ ਨਿਕਲਦੇ ਆ।
ਹਾਂ ਦੇਖ ਕੁੜੀ ਦੇ ਕਿੰਨੀ ਸਿਆਣੀ ਹੈ ਜੀ।
ਸੌ ਦਾ ਤਾਂ ਐ ਹੁੰਦਾ ਹਾਂ ਪਿਆ ਹੈ ਖਰੀਦ ਲਓ।
ਆ ਨਿਕਲ ਜਾਂਦਾ ਦੇ ਦੋ ਦੇ ਦੋ।
ਹੂੰ।
500 ਵਾਲਾ ਤਰਾਉਣ ਲੱਗਿਆ ਜਾਂਦਾ, ਰਹਿਣ ਦੇ ਅੱਜ, ਰਹਿਣ ਦੇ ਦਾਦਾ ਪਾਉਣ ਨੂੰ।
ਓ ਯਾਰ ਮੈਂ ਤਾਂ ਤੁਹਾਨੂੰ ਖੁਸ਼ ਰੱਖਣਾ ਚਾਹੁੰਦੀ ਹਾਂ ਮੈਨੂੰ ਕੋਈ ਦਿੱਕਤ ਨਹੀਂ। ਤੁਸੀਂ ਸਾਨੂੰ ਦੇ ਦਿਓ ਜਿੱਕਣਾ ਦੇਣੀ ਹੈ ਬਸ ਗੱਲ ਖਤਮ।
7 ਤਰੀਕ ਨੂੰ 12:07 ਮਿੰਟ ਤੇ 7000 ਰੁਪਇਆ ਤੁਹਾਨੂੰ ਮੈਂ ਦੇ ਦੇਣਾ। ਅਗਲੇ ਮਹੀਨੇ ਦੀ 7 ਤਰੀਕ ਨੂੰ ਫੇਰ ਤੁਹਾਨੂੰ ਸੇਮ ਪੋਜੀਸ਼ਨ ਦੇ ਉੱਪਰ ਮਿਲ ਜਾਣਾ। ਇਹ ਤੋਂ ਬਾਅਦ ਕੋਈ ਰੌਲਾ ਨਹੀਂ, ਕੋਈ ਕੁਛ ਨਹੀਂ। ਜੇ ਹੁਣ ਵਾਧੂ ਬੋਲਿਆ ਮੈਂ ਕੈਨਸਲ ਕਰ ਦੇਣਾ ਸਾਰਾ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ।
ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਪਾਸ ਹੋਗਾ ਸਾਡੇ ਘਰ ਬਿੱਲ, ਇਹ ਬਜਟ ਬਣ ਗਿਆ ਜੀ ਸਾਡੇ ਪੂਰੇ ਸਾਲ ਦਾ ਹੁਣ।